ਬੀਤੀ 18 ਫਰਵਰੀ ਨੂੰ ਨਿਊ ਦੀਪ ਬੱਸ ਸਰਵਿਸ ਦੀ ਇੱਕ ਬੱਸ ਵੱਲੋਂ ਫਰੀਦਕੋਟ ਦੇ ਨੇੜੇ ਡਰੇਨ ਦੇ ਕੋਲ ਇੱਕ ਹਾਦਸਾ ਹੋ ਗਿਆ ਸੀ ਅਤੇ ਡਰੇਨ ਦੇ ਵਿੱਚ ਬੱਸ ਡਿੱਗ ਪਈ ਸੀ ਅਤੇ ਡਿੱਗਣ ਕਾਰਨ ਪੰਜ ਲੋਕਾਂ ਦੀ ਮੌਤ ਹੋ ਗਈ ਸੀ ਅਤੇ 21 ਦੇ ਕਰੀਬ ਜ਼ਖਮੀ ਹੋ ਗਏ ਸਨ। ਚਿੱਬੜਾਂ ਵਾਲੀ ਦੇ ਸਾਬਕਾ ਸਰਪੰਚ ਬਲਰਾਜ ਸਿੰਘ ਅਤੇ ਚੱਕ ਸ਼ੇਰੇਵਾਲਾ ਦੇ ਆਤਮਾ ਸਿੰਘ ਅਤੇ ਮੁਕਤਸਰ ਦੇ ਕੌਰ ਸਿੰਘ ਅਤੇ ਇੱਕ ਲੇਡੀ ਟੀਚਰ ਦੀ ਮੌਤ ਹੋ ਗਈ ਸੀ। ਉਸ ਦੇ ਸਬੰਧ ਵਿੱਚ ਸਾਰੇ ਪਰਿਵਾਰਕ ਮੈਂਬਰਾਂ ਨੇ ਅਤੇ ਪਿੰਡਾਂ ਦੇ ਲੋਕਾਂ ਨੇ ਪਿੰਡ ਚਿੱਬੜਾਂ ਵਾਲੀ ਅਤੇ ਪਿੰਡ ਸ਼ੇਰੇਵਾਲਾ ਬਹੁਤ ਵੱਡਾ ਧਰਨਾ ਲਗਾਇਆ ਅਤੇ ਚੱਕਾ ਜਾਮ ਕਰ ਦਿੱਤਾ। ਖਬਰ ਲਿਖੇ ਜਾਣ ਤੱਕ ਇਹ ਧਰਨਾ ਚਾਲੂ ਸੀ। ਮੈਡਮ ਬਲਜੀਤ ਕੌਰ, ਐਸਡੀਐਮ ਮੁਕਤਸਰ ਨੇ ਆ ਕੇ ਧਰਨਾਕਾਰੀਆਂ ਤੋਂ ਮੰਗ ਪੱਤਰ ਲਿਆ ਅਤੇ ਜਲਦੀ ਮੰਗ ਪੱਤਰ ਪੰਜਾਬ ਸਰਕਾਰ ਤੱਕ ਪਹੁੰਚਾਉਣ ਦਾ ਵਾਅਦਾ ਕੀਤਾ।
ਤੁਸੀਂ ਦੇਖ ਰਹੇ ਹੋ ਪੰਜ Pani news ਚੈਨਲ ਤੇ ਮੈਂ ਬਲਕਰਨ ਸਿੰਘ ਪੰਨੀਵਾਲਾ। ਅੱਜ ਚਿੱਬੜਾਂ ਵਾਲੀ ਪਿੰਡ ਦੇ ਵਿੱਚ, ਚਿੱਬੜਾਂ ਵਾਲੀ ਜਿਹੜਾ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਵਿੱਚ ਪੈਂਦਾ ਹੈ ਤੇ ਮਲੋਟ ਬਲਾਕ ਦੇ ਵਿੱਚ ਪੈਂਦਾ ਹੈ, ਤਹਿਸੀਲ ਮਲੋਟ। ਤੇ ਇੱਥੇ ਚਿੱਬੜਾਂ ਵਾਲੀ ਪਿੰਡ ਦੇ ਵਿੱਚ ਬਹੁਤ ਵੱਡਾ ਧਰਨਾ ਲੱਗਿਆ ਹੈ। ਜਿਹੜੀ ਮੁਕਤਸਰ ਤੋਂ ਅਬੋਹਰ ਨੂੰ ਸੜਕ ਜਾ ਰਹੀ ਹੈ, ਉੱਥੇ ਧਰਨਾ ਬੜਾ ਵੱਡਾ ਲੋਕਾਂ ਨੇ ਲਾਇਆ, ਸਾਰਾ ਪਿੰਡ ਤਕਰੀਬਨ ਇਕੱਠਾ ਹੋਇਆ। ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਇਹ ਜਿਹੜਾ ਧਰਨਾ ਲਾਇਆ, ਇਹਦਾ ਮਕਸਦ ਕੀ ਹੈ, ਕਿਉਂ ਇਹ ਧਰਨਾ ਲਾਇਆ। ਪਹਿਲਾਂ ਆਪਾਂ ਇਹਨਾਂ ਨਾਲ ਇਹ ਗੱਲਬਾਤ ਕਰਦੇ ਹਾਂ, ਫਿਰ ਆਪਾਂ ਤੁਹਾਨੂੰ ਸਾਰਾ ਜਿਹੜਾ ਇਕੱਠ ਹੈ ਉਹ ਵੀ ਵਿਖਾਵਾਂਗੇ। ਪਹਿਲਾਂ ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ, ਆਪਣਾ ਨਾਂ ਕੀ ਹੈ ਤੇ ਕੀ ਅਹੁਦਾ ਆਪਣੇ ਕੋਲ?
ਮੈਂ ਗੁਰਮੁਖ ਸਿੰਘ ਜੀ, ਬੀਜੇਪੀ ਪ੍ਰੈਜ਼ੀਡੈਂਟ ਆ ਡਿਸਟ੍ਰਿਕਟ ਮੁਕਤਸਰ ਦੇ।
ਹਾਂਜੀ।
ਤੇ ਪਿੰਡ ਆਪਣਾ ਰੱਤਾ ਖੇੜਾ, ਤਹਿਸੀਲ ਜਲਾਲਾਬਾਦ, ਜ਼ਿਲ੍ਹਾ ਫਾਜ਼ਿਲਕਾ ਦੇ ਰਹਿਣ ਵਾਲੇ ਆ। ਮੇਰੇ ਕੋਲ ਮੁਕਤਸਰ ਦੀ ਔਰ ਫਾਜ਼ਿਲਕਾ ਦੀ ਜ਼ਿੰਮੇਵਾਰੀ ਹੈ ਭਾਰਤੀ ਜਨਤਾ ਪਾਰਟੀ।
ਹਾਂਜੀ।
ਤੇ ਜਿਹੜਾ ਇਹ ਹਾਦਸਾ ਹੋਇਆ ਫਰੀਦਕੋਟ ਔਰ ਇਹਨਾਂ ਦੀਆਂ ਜਿਹੜੀਆਂ ਜਾਨਾਂ ਗਈਆਂ ਹੈ ਪੰਜਾਂ ਜਣਿਆਂ ਦੀਆਂ, ਇਹ ਜਿਹੜਾ ਧਰਨਾ ਲਾਉਣ ਦਾ ਮਕਸਦ ਸੀਗਾ, ਜਿਹੜਾ ਕਿ ਕਿਸੇ ਵੀ ਪ੍ਰਸ਼ਾਸਨ ਅਧਿਕਾਰੀ ਵੱਲੋਂ ਜਾਂ ਪੰਜਾਬ ਸਰਕਾਰ ਦਾ ਕੋਈ ਵੀ ਨੁਮਾਇੰਦਾ, ਕਿਸੇ ਨੇ ਵੀ ਪਰਿਵਾਰ ਦੀ ਕੋਈ ਸਾਰ ਨਹੀਂ ਲਈ।
ਹਾਂਜੀ।
ਦੇਖੋ, ਸਾਰ ਮੈਂ ਸਮਝਦਾ ਕਿ ਇੱਕ ਸ਼ਡਿਊਲ ਕਾਸਟ ਬੰਦੇ ਸੀ ਇਹ। ਇਹ ਸ਼ਡਿਊਲ ਕਾਸਟ ਬੰਦੇ ਹੀ ਤਾਂ ਕਰਕੇ ਨਹੀਂ ਕੋਈ, ਇਹ ਸਰਮਾਏਦਾਰ ਬੰਦਾ ਹੁੰਦਾ ਤੇ ਅੱਜ ਹੁਣ ਸੀਐਮ ਨੇ ਵੀ ਆ ਜਾਣਾ ਸੀ ਤੇ ਬੜਾ ਕੁਝ ਹੋ ਜਾਣਾ ਸੀਗਾ। ਤੇ ਦੇਖੋ, ਇਹ ਗਰੀਬ ਪਰਿਵਾਰ ਮਜਬੂਰਨ ਇਹਨਾਂ ਦੀ ਕੋਈ ਸਾਰ ਨਾ ਲੈਣ ਦੇ ਵਿੱਚ ਇਹਨਾਂ ਨੇ ਧਰਨਾ ਲਾਉਣਾ ਪਿਆ। ਧਰਨੇ ਦਾ ਨਹੀਂ ਇਹ ਰੂਪ, ਇਹ ਇੱਕ ਸੱਥਰ ਵਜੋਂ ਇੱਥੇ ਆਪਾਂ ਬੈਠੇ ਹੈਗੇ ਆ, ਸਾਰੇ ਸੋਗ ਦੀ ਘੜੀ ਦੇ ਵਿੱਚ ਬੈਠੇ ਆ, ਜਿਹੜੇ ਕਿ ਸਾਡੇ ਵੀਰ ਗੁਰਬਾਜ ਸਿੰਘ ਜੀ, ਸਾਬਕਾ ਸਰਪੰਚ, ਹਾਂਜੀ, ਬਲਰਾਜ ਸਿੰਘ ਜੀ, ਔਰ ਉਹਨਾਂ ਦੇ ਕੋਈ ਵੀ ਪਰਿਵਾਰ ਨਾਲ ਕੋਈ ਕਿਸੇ ਨੇ ਦੁੱਖ ਸਾਂਝਾ ਨਹੀਂ ਕੀਤਾ। ਪ੍ਰਸ਼ਾਸਨ ਵੱਲੋਂ ਜਾਂ ਪੰਜਾਬ ਵੱਲੋਂ ਕੋਈ ਕਿਸੇ ਵੱਲੋਂ ਕੋਈ ਇਹੋ ਜਿਹੀ ਸਟੇਟਮੈਂਟ ਹੀ ਨਹੀਂ ਆਈ ਹੈਗੀ ਕਿ ਦੇਖੋ, ਦੁੱਖ ਦੀ ਘੜੀ ਦੇ ਵਿੱਚ ਵੈਰੀ ਦੁਸ਼ਮਣ ਵੀ ਆਉਂਦਾ ਹੈਗਾ, ਪਰ ਇਹਨਾਂ ਦੀਆਂ ਦੇਖੋ ਇੱਕ ਸਾਂਝਗਿਰੀ ਸੀ ਭਗਵੰਤ ਮਾਨ ਦੀ, ਇਹ ਡਿੰਪੀ ਢਿੱਲੋਂ ਦੀਆਂ ਬੱਸਾਂ ਨੇ ਜਿਹੜੀਆਂ ਨਿਊ ਦੀਪ ਸਾਂਝਗਿਰੀ ਸੀ, ਜਾਂ ਕਿ ਇਹਨਾਂ ਨੇ ਇੱਕ ਉਹਨਾਂ ਦੀ ਐਮਐਲਏ ਦੀਆਂ ਬੱਸਾਂ ਨੇ ਤਾਂ ਕਰਕੇ ਨਹੀਂ ਕੋਈ ਐਕਸ਼ਨ ਲਿਆ ਜਾਂ ਕੁਝ ਵੀ ਇਹਨਾਂ ਦੀ ਸਾਰ ਨਹੀਂ ਲਈ ਗਰੀਬਾਂ ਦੀ। ਅਸੀਂ ਸਮਝਦੇ ਹਾਂ ਕਿ ਇੱਕ ਬੜਾ ਤਗੜਾ ਇਹਨਾਂ ਨੇ ਰਚਾਇਆ ਹੋਇਆ ਹੈ, ਪਰ ਅਸੀਂ ਅੱਜ ਦੁੱਖ ਦੀ ਘੜੀ ਦੇ ਵਿੱਚ ਬੈਠੇ ਹੈਗੇ ਆ। ਜਿੰਨਾ ਚਿਰ ਇਹ ਗਰੀਬ ਪਰਿਵਾਰਾਂ ਨੂੰ ਇਨਸਾਫ ਨਹੀਂ ਮਿਲਦਾ, ਓਨਾ ਚਿਰ ਧਰਨਾ ਨਹੀਂ ਚੱਕਿਆ ਜਾਊਗਾ।
ਤੁਸੀਂ ਇਹ ਜਿਹੜੇ ਬੱਸਾਂ ਹੈ, ਕਹਿੰਦੇ ਵੀ ਬੱਸਾਂ ਬੜੀਆਂ ਤੇਜ਼ ਇਹ ਭਜਾਉਂਦੇ ਆ, ਹਾਂਜੀ। ਇਹਨੂੰ ਜ਼ਿੰਮੇਵਾਰ ਮੰਨਦੇ ਹੋ ਜਾਂ ਤੁਸੀਂ ਜਿਹੜੀਆਂ ਪੰਜਾਬ ਦੀਆਂ ਸੜਕਾਂ ਹੈ, ਜਿਵੇਂ ਆਹ ਹੁਣ ਤੁਸੀਂ ਸੜਕ ਵੇਖ ਸਕਦੇ ਹੋ, ਵੀ ਇਹ ਸੜਕਾਂ ਨੂੰ ਵੀ ਜ਼ਿੰਮੇਵਾਰ ਮੰਨਦੇ ਹੋ ਵੀ ਸੜਕਾਂ ਜਿਹੜੀਆਂ ਕੋਈ ਕਿਤੇ ਕੁਛ ਨਹੀਂ, ਕੋਈ ਸੜਕ ਨਹੀਂ ਨਵੀਂ ਬਣੀ, ਕੋਈ ਕਿਤੇ ਰਿਪੇਅਰ ਨਹੀਂ ਹੋਈ, ਵੀ ਸੜਕਾਂ ਇਹਨਾਂ ਨੇ ਤਾਂ ਆਪਣੇ ਟਾਈਮ ਤੇ ਉੱਥੇ ਪਹੁੰਚਣਾ ਹੁੰਦਾ, ਤੇ ਇਹ ਵੀ ਇੱਕ ਵੱਡਾ ਕਾਰਨ ਆ ਸੜਕਾਂ ਦਾ ਮਾੜੀਆਂ ਹੋਣਾ, ਵੀ ਫੇਰ ਬੱਸਾਂ ਪਲਟਦੀਆਂ ਤੇ ਮੌਤ ਹੁੰਦੀ ਹੈ।
ਦੇਖੋ, ਚਲੋ ਸੜਕਾਂ ਤਾਂ ਹੈ ਹੀ ਹੈ ਜਿਵੇਂ ਦੀਆਂ ਹੈ ਆ, ਪਰ ਦੇਖੋ ਇੱਕ ਲਾਪਰਵਾਹੀ ਇੱਕ ਬੱਸਾਂ ਵਾਲਿਆਂ ਦੀ ਏ। ਇੱਕ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਹਲਕੇ ਦੇ ਵਿੱਚ ਦੇਖੋ ਇੱਕ ਉਹ ਪੁਲ ਦੀ ਕੋਈ ਉਹਨਾਂ ਨੂੰ ਕੋਈ ਐਂਗਲ ਨਹੀਂ ਜਾਂ ਕੁਛ ਨਹੀਂ। ਇਹ ਜਿਹੜੀ ਹੋਈ ਏ ਲਾਪਰਵਾਹੀ ਨਾ, ਇਹਨਾਂ ਦੀ ਵਜ੍ਹਾ ਨਾਲ ਹੋਈ ਏ, ਸਰਕਾਰਾਂ ਦੀ ਨਾ, ਕਿਉਂਕਿ ਸਰਕਾਰ ਨਾ ਇਹ ਇਹਨਾਂ ਨੂੰ ਦੇਖਣਾ ਚਾਹੀਦਾ ਸੀ ਕਿ ਉਹ ਇਹਦੀ ਸਪੋਰਟ ਹੈ ਨਹੀਂ ਜਾਂ ਕੁਛ ਵੀ। ਉਹ ਬੱਸ ਕੋਈ ਬੱਸ ਜਾਣ ਬੁੱਝ ਕੇ ਨਹੀਂ ਕਿ ਇਹ ਬੱਸ, ਜਿਹੜਾ ਡਰਾਈਵਰ ਸੀਗਾ, ਡਰਾਈਵਰ ਨੇ ਆਪਦੀ ਅਣਗਹਿਲੀ ਦੇ ਕਾਰਨ ਇਹ ਸਿੱਟੀ ਬੱਸ ਤੇ ਜਿਹੜੀਆਂ ਜਾਨਾਂ ਗਈਆਂ, ਇਹ ਉਹਨਾਂ ਦੇ ਕਾਰਨ ਗਈਆਂ। ਇਹ ਦੇਖੋ, ਜਿਹੜੇ ਪਰਚੇ ਦਰਜ ਹੁੰਦੇ ਨੇ, ਪਰਚੇ ਦਰਜ ਹੁੰਦੇ ਨੇ ਮਾਲਕ ਤੇ। ਦੇਖੋ, ਮਾਲਕ ਤੇ, ਡਿੰਪੀ ਢਿੱਲੋਂ ਤੇ ਹਜੇ ਤੱਕ ਕੋਈ ਪਰਚਾ ਦਰਜ ਨਹੀਂ ਹੋਇਆ। ਜਿੰਨਾ ਚਿਰ ਪਰਚਾ ਦਰਜ ਨਹੀਂ ਹੁੰਦਾ, ਓਨਾ ਚਿਰ ਵੀ ਅਸੀਂ ਜਾਂ ਕੋਈ ਆ ਕੇ ਸਾਨੂੰ ਸੰਤੁਸ਼ਟੀ ਦਿਵਾਵੇ, ਸਟੇਟਮੈਂਟ ਦੇਵੇ, ਪਰਿਵਾਰ ਨੂੰ ਹੱਕ ਰਸੀ ਜੋ ਵੀ ਗੱਲ ਬਣਦੀ ਹੈਗੀ ਉਹ ਕਰੇ। ਇੱਕ ਇੱਕ ਪਰਿਵਾਰ ਨੂੰ ਨੌਕਰੀ ਜੋ ਵੀ ਮੈਂਬਰ ਹੈਗਾ ਔਰ ਉਹ ਜੋ ਬਣਦਾ ਹੈਗਾ ਹੱਕ ਉਹ ਦਿੱਤਾ ਜਾਵੇ, ਫਿਰ ਧਰਨਾ ਅਸੀਂ ਚੱਕਾਂਗੇ। ਜੋ ਸੜਕਾਂ ਦੀ ਗੱਲ ਕੀਤੀ, ਸੜਕਾਂ ਦਾ ਚਲੋ ਜਿਹੋ ਜਿਹੀਆਂ ਹੈਗੀਆਂ ਜੇ ਪੰਜਾਬ ਸਰਕਾਰ ਜਦੋਂ ਉਹ ਉੱਤਾ ਹੀ ਨਹੀਂ ਕਰ ਰਹੀ ਹੈਗੀ, ਫੰਡ ਵੀ ਦਿੱਤਾ, ਸਾਰਾ ਕੁਝ ਦਿੱਤਾ ਹੈਗਾ, ਪਰ ਕੁਝ ਨਹੀਂ ਕਰਨਾ ਇਹਨਾਂ ਨੇ।
ਇੱਕ ਤੁਸੀਂ ਨੌਕਰੀ ਦੀ ਮੰਗ ਕਰਦੇ ਹੋ, ਹੋਰ ਨਾਲ ਜਿਹੜੀ ਕੈਸ਼ ਮਨੀ ਦੀ ਕਿੰਨੀ ਮੰਗ ਕਰਦੇ ਹੋ ਵੀ ਕਿੰਨੀ ਦਿੱਤੀ ਜਾਵੇ?
ਦੇਖੋ, ਜਿਵੇਂ ਸ਼ੰਭੂ ਬਾਰਡਰ ਤੇ ਦੇਖੋ ਇੱਕ ਹੋਇਆ ਸੀ ਨੁਕਸਾਨ, ਉੱਥੇ 1 ਕਰੋੜ ਰੁਪਈਆ ਤੇ ਘਰ ਦੇ ਮੈਂਬਰ ਨੂੰ ਨੌਕਰੀ ਦਿੱਤੀ ਸੀਗੀ। ਅਸੀਂ ਉਹੀ ਚਾਹੁੰਦੇ ਹਾਂ ਸੇਮ ਇਹਨਾਂ ਦੇ ਨਾਲ ਜੋ ਆਪਣੇ ਬੰਦਿਆਂ ਦੇ ਨਾਲ ਹੋਇਆ ਹੈ ਤੇ ਉਹ ਇਹਨਾਂ ਨੂੰ ਪ੍ਰੋਵਾਈਡ ਕੀਤੀ ਜਾਵੇ ਪੰਜਾਬ ਸਰਕਾਰ ਵੱਲੋਂ ਜੀ।
ਜਦੋਂ ਕੋਈ ਇਹੋ ਜਿਹਾ ਹਾਦਸਾ ਹੁੰਦਾ ਹੈ ਤੇ ਉਦੋਂ ਸਰਕਾਰ ਕਹਿ ਦਿੰਦੀ ਹੈ ਵੀ 25-25 ਹਜ਼ਾਰ ਜ਼ਖਮੀਆਂ ਨੂੰ ਤੇ ਲੱਖ 2-2 ਲੱਖ ਰੁਪਈਆ ਜਿਹੜਾ ਮ੍ਰਿਤਕ ਹੈ ਉਹਨਾਂ ਨੂੰ ਦਿੱਤਾ ਜਾਊਗਾ। ਵੀ ਇਹ ਉਹਨਾਂ ਦਾ ਕਹਿਣਾ ਠੀਕ ਹੈ ਵੀ ਇਹ ਲੱਖ 2 ਲੱਖ ਨਾਲ ਕੀ ਉਹ ਬੰਦਾ ਵਾਪਸ ਆ ਜਾਊਗਾ?
ਨਹੀਂ, ਬਿਲਕੁਲ ਨਹੀਂ ਜੀ। ਇਹ ਦੇਖੋ, ਕੀਮਤ ਤਾਂ ਚਲੋ ਚਾਹੇ ਕਰੋੜਾਂ ਦੀ ਹੈ ਜਾਂ ਕੁਝ ਵੀ, ਉਹ ਬੰਦੇ ਨੇ ਵਾਪਸ ਨਹੀਂ ਆਉਣਾ ਜੀ। ਦੇਖੋ, ਘਰ ਚੱਲਣਾ ਹੈਗਾ ਹੈ ਤੇ ਘਰ ਚਲਾਉਣਾ ਹੈਗਾ ਹੈ, ਰੋਟੀ ਵੀ ਖਾਣੀ ਹੈਗੀ ਏ ਗਾਂਹ। ਉਸ ਹਿਸਾਬ ਨਾਲ ਜੇ ਕਰੋੜ ਵੀ ਵੇਖੀਏ ਤੇ ਕਰੋੜ ਵੀ ਕੋਈ ਇੰਨਾ ਨਹੀਂਗਾ, ਕੋਈ ਜ਼ਿਆਦਾ ਨਹੀਂ ਹੈਗਾ। ਤੇ ਉਹਨਾਂ ਨੂੰ ਜੇ ਹੱਕ ਰਸੀ ਨਹੀਂ ਕਰਦੀ ਹੈਗੀ ਪੰਜਾਬ ਸਰਕਾਰ ਤੇ ਓਨਾ ਚਿਰ ਸੰਤੁਸ਼ਟੀ ਨਹੀਂ ਪਰਿਵਾਰ ਨੂੰ।
ਲੜਾਈ ਸਿਰਫ ਤੁਸੀਂ ਬਲਰਾਜ ਸਿੰਘ ਦੀ ਲੜ ਰਹੇ ਹੋ ਜਾਂ ਜਿੰਨੇ ਉੱਥੇ ਜ਼ਖਮੀ ਹੋਏ ਆ ਜਾਂ ਜਿੰਨਿਆਂ ਦੀ ਮੌਤ ਹੋਈ ਆ, ਸਾਰਿਆਂ ਦੀ ਲੜਾਈ ਲੜ ਰਹੇ ਹੋ?
ਨਹੀਂ, ਸਾਰੇ ਪਰਿਵਾਰਾਂ ਦੀ ਅਸੀਂ ਲੜਾਈ ਲੜ ਰਹੇ ਹੈਗੇ ਆ। ਜੋ ਜ਼ਖਮੀ ਹੋਏ ਨੇ ਔਰ ਉਹ ਜਿਨ੍ਹਾਂ ਡੈੱਡ ਹੋ ਗਏ ਨੇ, ਉਹਨਾਂ ਦੀ ਸਾਰਿਆਂ ਦੀ ਅਸੀਂ ਲੜਾਈ ਲੜ ਰਹੇ ਹੈਗੇ ਆ। ਜਿਵੇਂ ਕਿ ਇੱਥੇ ਪੰਜ ਪਰਿਵਾਰ ਤਾਂ ਬੈਠੇ ਹੀ ਹੈਗੇ ਨੇ ਜੀ, ਜਿਨ੍ਹਾਂ ਦਾ ਨੁਕਸਾਨ ਹੋਇਆ ਹੈਗਾ, ਤੇ ਬਾਕੀ ਜਿਹੜੇ ਜ਼ਖਮੀ ਪਏ ਨੇ, ਅਸੀਂ ਉਹਨਾਂ ਦੀ ਵੀ ਲੜਾਈ ਲੜ ਰਹੇ ਹੈਗੇ ਆ। ਕੋਈ ਇਹ ਨਹੀਂ ਮਤਲਬ ਹੈਗਾ ਕੱਲੀ ਬਲਰਾਜ ਸਿੰਘ ਦੀ ਨਹੀਂ, ਸਾਰੇ ਅਸੀਂ ਜੋ ਜ਼ਖਮੀ ਹੋਏ ਨੇ ਜਾਂ ਕੋਈ ਡੈੱਡ ਹੋਇਆ, ਉਹਨਾਂ ਸਾਰਿਆਂ ਦੀ ਅਸੀਂ ਲੜਾਈ ਲੜਦੇ ਹਾਂ।
ਕੋਈ ਇੱਥੇ ਪਾਰਟੀ ਬਾਜੀ ਦਾ ਕੋਈ ਮਸਲਾ ਨਹੀਂ ਵੀ ਕੋਈ ਬੀਜੇਪੀ ਵਾਲੇ ਇੱਥੇ ਆਏ ਹੋਣ ਜਾਂ ਦੂਜੇ ਨਾ ਆਏ ਹੋਣ, ਕਿ ਇੱਕ ਮਤਲਬ ਸਾਰੇ ਹੀ, ਕੋਈ ਇੱਥੇ ਪਾਰਟੀ ਦਾ ਮਤਲਬ ਨਹੀਂ, ਇੱਕ ਜਿਹੜੇ ਸਵੈ ਸੇਵੀ ਹੈ, ਜਿਹੜਾ ਮਨੁੱਖਤਾ ਨੂੰ ਪਿਆਰ ਕਰਦੇ ਆ, ਇਨਸਾਨੀਅਤ ਦੇ ਨਾਤੇ ਜਿਹੜੇ ਸਾਰੇ ਉਹ ਸਾਰੇ ਪਹੁੰਚੇ।
ਬਿਲਕੁਲ, ਜਿਵੇਂ ਤੁਸੀਂ ਕਿਹਾ ਨਾ, ਮਨੁੱਖਤਾ ਨੂੰ ਪਿਆਰ ਕਰਨ ਵਾਲੇ, ਸਾਰੇ ਮਨੁੱਖਤਾ ਨੂੰ ਪਿਆਰ ਕਰਨ ਵਾਲੇ। ਇਹ ਜਿਵੇਂ ਕਿ ਦੁੱਖ ਦੀ ਘੜੀ ਦੇ ਵਿੱਚ ਕੋਈ ਪਾਰਟੀ ਦੇ ਨਹੀਂ, ਪਾਰਟੀ ਤੋਂ ਉਹ ਉੱਚਾ ਉੱਠ ਕੇ ਆਏ ਹੈਗੇ ਆ। ਪਾਰਟੀ ਨਾਲ ਕੋਈ ਸਾਡਾ ਸੰਬੰਧ ਨਹੀਂ ਹੈਗਾ। ਅਸੀਂ ਉਹਨਾਂ ਦੇ ਜੋ ਸਾਡੇ ਸ਼ਡਿਊਲ ਕਾਸਟ ਐਸਸੀ ਭਾਈਚਾਰਾ ਹੈਗਾ, ਉਹਨਾਂ ਦੇ ਸੰਬੰਧ 'ਚ ਅਸੀਂ ਆਏ ਹੈਗੇ ਆ। ਕੋਈ
ਪਿੰਡ ਸ਼ੇਰੇਵਾਲਾ ਤੇ ਅੱਜ ਇੱਥੇ ਜਿਹੜੀ ਅਬੋਹਰ ਤੋਂ ਵਾਇਆ ਪੰਨੀਵਾਲਾ ਮੁਕਤਸਰ ਸੜਕ ਜਾਂਦੀ ਹੈ, ਉਹਦੇ ਤੇ ਬਹੁਤ ਵੱਡਾ ਜਾਮ ਲੱਗਿਆ ਹੈ। ਤੇ ਆਹ ਤੁਸੀਂ ਪਿੱਛੇ ਤਸਵੀਰਾਂ ਵੇਖ ਸਕਦੇ ਹੋ ਵੀ ਕਿੰਨੀਆਂ ਗੱਡੀਆਂ ਪਿੱਛੇ ਟਰੱਕ ਖੜੇ ਆ ਤੇ ਇਧਰਲੇ ਪਾਸੇ ਵੀ ਜਾਮ ਹੈ ਤੇ ਉਧਰੋਂ ਚਿੱਬੜਾਂ ਵਾਲੇ ਵੀ ਜਾਮ ਲੱਗਿਆ ਹੈ। ਇਹ ਜਾਮ ਕਿਉਂ ਲੱਗਿਆ ਹੈ, ਇਹ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਜਾਮ ਲਾਉਣ ਦਾ ਕਾਰਨ ਅੱਜ ਕੀ ਹੈ, ਕੀ ਬਣਿਆ ਹੈ। ਤੇ ਫਿਰ ਆਪਾਂ ਤੁਹਾਡੇ ਨਾਲ ਇਹ ਗੱਲ ਸਾਂਝੀ ਕਰਦੇ ਹਾਂ। ਹਾਂਜੀ ਭਾਈ ਜੀ, ਇਹ ਜਿਹੜਾ ਤੁਸੀਂ ਅੱਜ ਜਾਮ ਲਾਇਆ, ਇਹਦਾ ਕੀ ਕਾਰਨ ਹੈ, ਕਿਉਂ ਜਾਮ ਲਾਇਆ? ਹਾਂ, ਚੱਕ ਸ਼ੇਰੇ ਵਾਲਾ।
ਚਿੱਬੜਾ ਚੱਕ ਸ਼ੇਰੇ ਵਾਲਾ ਪਿੰਡ ਹੈ ਜੀ।
ਇਹ ਸ਼ੇਰੇ ਵਾਲੇ ਬੋਲਿਆ ਮੈਂ ਜੀ।
ਹਾਂਜੀ।
ਸ਼ੇਰੇ ਵਾਲੇ ਬੋਲਿਆ ਮੈਂ।
ਇਹ ਆਪਣਾ ਫਰੀਦਕੋਟ ਇੱਕ ਦੁਰਘਟਨਾ ਹੋਈ ਆ, ਜਿਹੜੀ ਕਿ ਨਿਊ ਦੀਪ ਬੱਸ ਦਾ, ਉਹਦੇ ਵਿੱਚ ਜਿਨ੍ਹਾਂ ਦੀ ਮੌਤ ਹੋਈ ਆ, ਸਾਡੇ ਪਿੰਡ ਦਾ ਨੌਜਵਾਨ ਮੁੰਡਾ ਜੋ ਕਿ ਪ੍ਰਾਈਵੇਟ ਉੱਥੇ ਅੱਡੇ ਫੀਸ ਤੇ ਕੰਮ ਕਰਦਾ ਸੀ, ਆਤਮਾ ਸਿੰਘ, ਅਸੀਂ ਸਰਕਾਰ ਕੋਲ ਇਹ ਮੰਗ ਕਰਦੇ ਹਾਂ, ਕਿਉਂਕਿ ਹੋਰ ਪਾਸੇ ਅਨਾਉਂਸਮੈਂਟਾਂ ਹੋ ਜਾਂਦੀਆਂ, ਇਹ ਜੋ ਕਿ ਇਕੱਲਾ ਹੀ ਕਮਾਉਣ ਵਾਲਾ ਸੀ, ਇਕੱਲਾ ਹੀ ਕਰਨ ਵਾਲਾ ਸੀ, ਜਿਨ੍ਹਾਂ ਨਾਲ ਵੀ ਇਹ ਧਾਂਦਲੀ ਹੋਈ ਆ, ਮੰਨ ਲਓ ਜਿਨ੍ਹਾਂ ਦੇ ਪਰਿਵਾਰ ਚਲੇ ਗਏ, ਉਹਨਾਂ ਦੁੱਖ ਸਾਂਝਾ ਕਰਦੇ। ਅਸੀਂ ਥਾਂ ਥਾਂ ਤੇ ਪਿੰਡ ਪੱਧਰ ਤੇ, ਡਿਸਟ੍ਰਿਕਟ ਲੈਵਲ ਤੇ ਕਰਦੇ ਹਾਂ। ਮੈਂ ਕੁੱਲ ਹਿੰਦ ਖੇਤ ਮਜ਼ਦੂਰ ਯੂਨੀਅਨ ਜ਼ਿਲ੍ਹਾ ਪ੍ਰਧਾਨ, ਜ਼ਿਲ੍ਹਾ ਸਕੱਤਰ ਤੋਤਾ ਸਿੰਘ ਚੱਕ ਸ਼ੇਰੇਵਾਲਾ ਅਤੇ ਹੋਰ ਮੇਰੀ ਟੀਮ ਜਾਂ ਪਿੰਡ ਦੇ ਜਿੰਨੇ ਵੀ ਸਾਥੀਆਂ ਨੇ ਆਪਦੇ ਆਪਦੇ ਥਾਂ ਤੇ ਧਰਨਾ ਲਾਇਆ ਹੋਇਆ। ਅਸੀਂ ਸਰਕਾਰ ਤੋਂ ਮੰਗ ਚਾਹੁੰਦੇ ਹਾਂ ਵੀ ਇੱਕ ਉਹਨਾਂ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ, 1 ਕਰੋੜ ਰੁਪਈਆ ਪਰਿਵਾਰ ਸਹਾਇਤਾ ਦਿੱਤੀ ਜਾਵੇ ਤਾਂ ਕਿ ਬੱਚਿਆਂ ਦਾ ਪਾਲ ਪੋਸ਼ਣ ਹੋ ਸਕੇ। ਜਿੰਨੇ ਵੀ ਪਰਿਵਾਰ ਇਸ ਦੁਰਘਟਨਾ ਦੇ ਵਿੱਚ ਸਰਕਾਰ ਕੰਨੀਓਂ ਜਿੰਨੇ ਵੀ ਆਏ, ਨਹੀਂ ਕਿ ਇਕੱਲਾ ਸਾਡਾ ਚੱਕ ਸ਼ੇਰੇਵਾਲ ਦਾ, ਜਿੰਨੇ ਵੀ ਉਹ 'ਚ ਮੌਤ ਹੋਈ ਹੈ, ਜਿੰਨੇ ਵੀ ਸਾਥੀਆਂ ਦੀ ਮੌਤ ਹੋਈ ਆ, ਉਹ ਸਾਰੇ ਬੱਚਿਆਂ ਨੂੰ, ਸਾਰੇ ਬਜ਼ੁਰਗਾਂ ਨੂੰ, ਨੌਜਵਾਨਾਂ ਨੂੰ ਕੋਈ ਸਹਾਇਤਾ ਮਿਲਣੀ ਚਾਹੀਦੀ, ਨੌਕਰੀ ਮਿਲਣੀ ਚਾਹੀਦੀ ਆ, ਤਾਂ ਕਿ ਪੰਜਾਬ ਸਰਕਾਰ ਤਾਂ ਬਹੁਤ ਵੱਡੇ ਵੱਡੇ ਦਾਅਵੇ ਕਰਦੀ ਆ ਵੀ ਅਸੀਂ ਇੱਕ ਥਾਂ ਤੇ ਖੜੇ ਆ, ਪਰ ਸਾਨੂੰ ਅੱਜ ਤੱਕ ਵੀ ਕੋਈ ਇੱਥੇ ਪਿੰਡ ਤੱਕ 4 ਦਿਨ ਹੋ ਗਏ ਇਸ ਗੱਲ ਨੂੰ, ਸਾਡੇ ਨਾਲ ਕੋਈ ਵੀ ਰਾਬਤਾ ਕਾਇਮ ਨਹੀਂ ਕੀਤਾ ਗਿਆ ਸਰਕਾਰ ਨੇ। ਤਾਂ ਕਿ ਪਿੰਡ ਦੇ ਲੋਕ ਸਾਰੇ ਇਕੱਠੇ ਹੋ ਕੇ, ਜਿੰਨੇ ਵੀ ਪਿੰਡ ਦੇ ਅਮੀਰ ਗਰੀਬ ਸਾਥੀ, ਜਿੰਨੇ ਵੀ ਨੌਜਵਾਨ ਮੁੰਡੇ ਫਰੰਟ ਤੇ ਆ ਕੇ ਇਹਨਾਂ ਨੇ ਇੱਕ ਪ੍ਰੋਗਰਾਮ ਬਣਾਇਆ ਤੇ ਧਰਨਾ ਲਾਇਆ। ਅਸੀਂ ਪ੍ਰਸ਼ਾਸਨ ਤੋਂ ਇਹ ਚਾਹੁੰਦੇ ਹਾਂ, ਓਨਾ ਚਿਰ ਇਹ ਜਾਮ ਲੱਗਿਆ ਰਹੂਗਾ ਜਿੰਨਾ ਚਿਰ ਸਾਨੂੰ ਕੋਈ ਵੀ ਅਧਿਕਾਰੀ ਆ ਕੇ ਵਿਸ਼ਵਾਸ, ਜ਼ਿਲ੍ਹੇ ਦਾ ਅਧਿਕਾਰੀ ਵਿਸ਼ਵਾਸ ਜਾਂ ਵੀ ਸੈਂਟਰ ਗੌਰਮਿੰਟ, ਪੰਜਾਬ ਸਰਕਾਰ ਦਾ ਅਧਿਕਾਰੀ ਸਾਡੇ ਨਾਲ ਰਾਬਤਾ ਕਾਇਮ ਕਰੇ, ਕਮੇਟੀ ਦਾ ਫੈਸਲਾ ਕਰੇ ਵੀ ਇਹ ਸਾਨੂੰ ਇਸ ਦੀ ਪੂਰੀ ਤਸੱਲੀ ਬਖਸ਼ ਕਰੇ ਵੀ ਹਾਂ, ਇੱਕ ਸਰਕਾਰ ਕੋਲ ਨੌਕਰੀ ਤੇ 1 ਕਰੋੜ ਰੁਪਈਆ, ਜਿੰਨੇ ਵੀ ਪਰਿਵਾਰ ਇਸ ਬੱਸ ਦੇ ਵਿੱਚ ਦੁਰਘਟਨਾ ਸੱਟਾਂ ਵੱਜੀਆਂ, ਜਿਹਦੇ ਸਿੱਧੇ ਸੱਟਾਂ ਵੱਜੀਆਂ, ਉਹਨਾਂ ਨੂੰ 50,000 ਰੁਪਈਆ ਜਾਂ 50 ਲੱਖ ਰੁਪਈਆ ਜਾਂ 25 ਲੱਖ ਰੁਪਈਆ ਜਾਂ 2 ਲੱਖ ਰੁਪਈਆ, 2.5 ਲੱਖ ਰੁਪਈਆ, ਜਿਨ੍ਹਾਂ ਦੀ ਸੱਟਾਂ ਵੱਜੀਆਂ, ਇਹ ਸਰਕਾਰ ਕਰੇ।
ਮਿਲਣਾ ਚਾਹੀਦਾ।
ਦੂਜੇ ਜੋ ਮੰਤਰੀ ਆ, ਸੜਕ ਮਹਿਕਮੇ ਦੇ ਮੰਤਰੀ ਆ, ਉਹਨਾਂ ਤੱਕ ਗੱਲ ਪਹੁੰਚਾਉਣਾ ਚਾਹੁੰਦੇ ਆ ਵੀ ਜਿਹੜੀ ਇਹ ਦੁਰਘਟਨਾ ਹੋਈ ਆ, ਇਹ ਸੜਕਾਂ ਸੇਫ ਨਾ ਹੋਣ ਕਾਰਨ, ਇਹ ਜਿੰਨੀਆਂ ਵੀ ਪੁਲ ਬਣਿਆ, ਡਰੇਨ ਦਾ ਪੁਲ ਬਣਿਆ ਸੀ, ਉਹ ਵੀ ਤੰਗ ਕਰਕੇ ਸਰਕਾਰ ਬਹੁਤ ਕਹਿੰਦੇ ਅੱਖਾਂ ਸਾਡੀ ਖੁੱਲੀਆਂ, ਪਰ ਅੱਖਾਂ ਖੁੱਲੀਆਂ ਨਹੀਂ, ਪਰ ਇਹ ਇੱਕ ਘਰ ਦਾ ਚਿਰਾਗ ਚਲਾ ਗਿਆ, ਦੀਵਾ ਬੁਝ ਗਿਆ, ਨਾ ਕੋਈ ਕਮਾਉਣ ਵਾਲਾ, ਨਾ ਕੋਈ ਹੋਰ ਵੀ ਵਾਧੂ ਸਾਥੀ ਹੈ ਜਿਨ੍ਹਾਂ ਦੇ ਇਹ ਗੱਲ ਹੋਈ ਆ, ਤੇ ਗਾਂਹ ਤੁਹਾਨੂੰ ਹੋਰ ਬਜ਼ੁਰਗ ਦੱਸ ਦੇਣਗੇ।
ਜਨਾਬ ਇਹ ਹੈ ਵੀ ਹੁਣ 18 ਤਰੀਕ ਨੂੰ ਇੱਕ ਬੱਸ ਡਿੱਗੀ ਹੈ ਦੀਪ ਵਾਲਿਆਂ ਦੀ, ਉਹਦੇ ਵਿੱਚ ਸਾਡੇ ਇਸ ਪਿੰਡ ਦਾ ਵੀ ਇੱਕ ਨੌਜਵਾਨ ਮੁੰਡਾ ਮਰਿਆ ਤੇ ਚਿੱਬੜਾਂ ਵਾਲੀ ਦਾ ਵੀ। ਦੋ ਮੌਤਾਂ ਉਸ ਬੱਸ ਦੇ ਵਿੱਚ ਮੁਕਤਸਰ ਦੀਆਂ ਹੋਈਆਂ। ਟੋਟਲ ਮੇਰਾ ਖਿਆਲ ਸੱਤ ਅੱਠ ਮੌਤਾਂ ਦੱਸਦੇ ਆ ਤੇ ਅੱਜ ਤੱਕ ਪ੍ਰਸ਼ਾਸਨ ਨੇ ਜਾਂ ਸਰਕਾਰ ਨੇ ਕਿਸੇ ਪਰਿਵਾਰ ਦੀ ਕੋਈ ਸੂਹ ਨਹੀਂ ਲਈ।
ਕੀ ਮੰਗ ਕਰਦੇ ਹੋ ਤੁਸੀਂ ਵੀ ਸੂਹ ਲਵੇ, ਕੀ ਸਰਕਾਰ ਕੀ ਕਰੇ, ਮਤਲਬ ਮੰਗ ਕੀ ਹੈ ਤੁਹਾਡੀ?
ਮੰਗ ਤਾਂ ਇਹ ਹੈ ਜੀ ਵੀ ਅਸੀਂ ਤਾਂ ਚਾਹੁੰਦੇ ਹਾਂ ਵੀ ਜਿੰਨੇ ਵੀ ਪਰਿਵਾਰਾਂ ਦੇ ਜਾਨੀ ਨੁਕਸਾਨ ਹੋਏ ਆ, ਉਹਨਾਂ ਦੇ ਬੱਚਿਆਂ ਨੂੰ ਕੋਈ ਨੌਕਰੀ ਦਿੱਤੀ ਜਾਵੇ, ਘੱਟੋ ਘੱਟ 50 ਲੱਖ ਦਾ ਮੁਆਵਜ਼ਾ ਉਹਨਾਂ ਨੂੰ ਦਿੱਤਾ ਜਾਵੇ।
ਮੇਰਾ ਨਾਮ ਪੁੱਟੋ ਖਾਨ ਆ ਜੀ, ਪਿੰਡ ਚੱਕ ਸ਼ੇਰੇ ਵਾਲਾ।
ਤੇ ਕੀ ਅੱਜ ਇਕੱਠ ਆ ਜਿਹੜਾ ਤੁਸੀਂ ਆ ਇਕੱਠ ਕਰੀ ਬੈਠੇ ਹੋ, ਧਰਨਾ ਲਾਈ ਬੈਠੇ ਹੋ, ਇਹਦਾ ਕੀ ਕਾਰਨ ਹੈ ਵੀ ਕਿਉਂ ਇਹ ਮਤਲਬ ਜਾਮ ਲਾਇਆ?
ਇਹ ਨਿਊ ਦੀਪ ਬੱਸ ਦਾ ਐਕਸੀਡੈਂਟ ਹੋਇਆ ਜੀ ਆਪਣੇ ਫਰੀਦਕੋਟ। ਉਹਦੇ 'ਚ ਇੱਕ ਆਪਣੇ ਪਿੰਡ ਦਾ ਮੁੰਡੇ ਦੀ ਮੌਤ ਹੋਈ, ਇੱਕ ਚਿੱਬੜਾਂ ਵਾਲੀ ਪਿੰਡ ਦਾ ਮੁੰਡਾ, ਉਹਨਾਂ ਦੀ ਡੈਥ ਹੋਈ।
ਤੇ ਚੱਕ ਸ਼ੇਰੇ ਵਾਲੇ ਦੇ ਕਿੰਨੇ ਥਾਵਾਂ ਤੇ ਕਿੰਨੀਆਂ ਸੜਕਾਂ ਰੋਕੀਆਂ?
ਇਹ ਤਿੰਨ ਰਸਤੇ ਰੋਕੇ ਜੀ, ਇੱਕ ਤਾਂ ਪਾਕਾਂ ਜੀ, ਇੱਕ ਬਾਂਬਾ ਤੇ ਇੱਕ ਆਪਣੇ ਆਹ ਗੰਦਰਾ ਵਾਲਾ ਜੀ।
ਤੇ ਕੀ ਮੰਗ ਕਰਦੇ?
ਮੰਗ ਇਹ ਕਰਦੇ ਜੀ, ਬੱਚੇ ਛੋਟੇ ਉਹਨਾਂ ਦੇ, ਉਹਨਾਂ ਨੂੰ ਕੋਈ ਸਰਕਾਰ ਵੱਲੋਂ ਕੋਈ ਸਹੂਲਤ ਮਿਲ ਜੇ, ਕੋਈ ਸਰਕਾਰੀ ਜੌਬ ਦਾ ਜਾਂ ਕੋਈ ਉਹਨਾਂ ਨੂੰ ਕੋਈ ਆਮਦਨ ਮਿਲੇ ਜੀ।
ਰਾਜ ਸਿੰਘ ਦੀ ਡੈਥ ਹੋਈ ਹੈ, ਤੁਹਾਡੇ ਉਹ ਕੀ ਲੱਗਦੇ?
ਹਸਪਤਾਲ।
ਅੱਛਾ, ਉਹ ਜਿਹੜੀ ਡੈਥ ਹੋਈ ਹੈ, ਕਿਵੇਂ ਹੋਈ ਹੈ ਤੇ ਕਿੱਥੇ ਜਾ ਰਹੇ ਸੀ ਤੇ ਕਿੱਥੇ ਜਾ ਕੇ ਉਹਨਾਂ ਦੀ ਡੈਥ ਹੋਈ?
ਉਹ ਜੀ ਅੰਮ੍ਰਿਤਸਰ ਜਾ ਰਹੇ ਸੀ।
ਤੇ ਕਿਵੇਂ ਡੈਥ ਹੋਈ ਉਹਨਾਂ ਦੀ?
ਉਹ ਨਾ ਜੀ ਇਹ ਵੇਖ ਛੇ ਵਾਲੀ ਬੱਸ ਤੇ ਚੜ੍ਹੇ ਇੱਥੋਂ ਤੇ ਬੱਸ ਬਹੁਤ ਰਫ਼ਤਾਰ ਨਾਲ ਜਾ ਰਹੀ ਸੀ। ਉੱਥੇ ਜਾ ਕੇ ਫਿਰ ਜਦੋਂ ਬੱਸ ਪਲਟ ਗਈ ਤੇ ਉੱਥੇ ਵਿੱਚ ਡੈਥ ਹੋ ਗਈ ਉਹਨਾਂ ਦੀ।
ਖੀਰ ਲੈ ਕੇ ਗਏ ਸੀਗੇ ਜੀ।
ਹੈਂ?
ਖੀਰ ਲੈ ਕੇ ਗਏ, ਸ਼ੇਖ ਫੱਤੇ ਗਏ ਸੀਗੇ ਜੀ।
ਸ਼ੇਖ ਫੱਤੇ ਗਏ।
ਹਾਂ ਜੀ।
ਅੱਛਾ, ਵੀ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਡੈਥ ਹੋ ਗਈ ਹੈ?
ਸਾਨੂੰ ਤਾਂ ਜੀ ਨਹੀਂ ਪਹਿਲਾਂ ਪਤਾ ਲੱਗਿਆ। ਸਾਨੂੰ 9 ਵਜੇ ਜਦੋਂ ਬਾਬੇ ਨੇ ਹੋਕਾ ਦਿੱਤਾ, ਸਾਨੂੰ ਉਦੋਂ ਪਤਾ ਲੱਗਿਆ। ਫਿਰ ਅਸੀਂ ਉਹਦਾ ਫੋਨ ਲਾਇਆ ਤਿੰਨਾਂ ਨੇ। ਅਸੀਂ ਮੁੰਡੇ ਨੂੰ ਵੀ ਕਿਹਾ ਵੀ ਫੋਨ ਲਾ, ਫੋਨ ਉਹਦਾ ਬੰਦ ਆਈ ਜਾਂਦਾ ਸੀ। ਫਿਰ ਸਾਨੂੰ ਪਤਾ ਲੱਗਿਆ, ਫਿਰ ਮੈਂ ਮੁੰਡੇ ਨੂੰ ਕਿਹਾ ਵੀ ਤੇਰਾ ਡੈਡੀ ਗਿਆ ਹੈਗਾ ਛੇ ਵਾਲੀ ਬੱਸ ਤੇ, ਫਿਰ ਮੁੰਡਾ ਭੱਜਿਆ ਮਗਰ।
ਤੁਹਾਡੇ ਕੋਲੇ ਕੋਈ ਮਿਨਿਸਟਰ, ਐਮਐਲਏ, ਕੋਈ ਆਇਆ ਤੁਹਾਡੇ ਕੋਲੇ?
ਨਾ ਜੀ, ਕੋਈ ਨਹੀਂ ਆਇਆ। ਨਾ, ਕੋਈ ਨਹੀਂ ਜੀ ਆਇਆ, ਕਿਸੇ ਨੇ ਇਨਸਾਫ ਨਹੀਂ ਦਿੱਤਾ ਸਾਡਾ ਤਾਂ।
ਨਹੀਂ, ਕੋਈ ਨਹੀਂ ਆਇਆ ਜੀ।
ਕੋਈ ਨਹੀਂ ਆਇਆ ਜੀ।
ਕੋਈ ਨਹੀਂ ਆਇਆ।
ਨਹੀਂ ਆਇਆ ਜੀ।
ਅੱਛਾ, ਤੇ ਤੁਸੀਂ ਮਤਲਬ ਹੁਣ ਕੀ ਸਰਕਾਰ ਤੋਂ ਕੀ ਮੰਗ ਕਰਦੇ ਹੋ ਵੀ ਤੁਸੀਂ ਹੁਣ ਧਰਨਾ ਬਹੁਤ ਵੱਡਾ ਇੱਥੇ ਧਰਨਾ ਲਾਇਆ ਅੱਜ ਵੀ ਰਸਤਾ ਰੋਕਿਆ ਹੈ।
ਹਾਂਜੀ।
ਵੀ ਕੀ ਮੰਗ ਤੁਸੀਂ ਕੀ ਕਰਦੇ ਹੋ ਸਰਕਾਰ ਤੋਂ?
ਮੰਗ ਜੀ, ਇੱਕ ਤਾਂ ਮੁੰਡਾ ਢਿੱਲਾ ਰਹਿੰਦਾ, ਇਹ ਇਸੇ ਬੰਦੇ ਦੇ ਸਿਰ ਤੇ ਕਾਰੋਬਾਰ ਸੀਗਾ। ਹਾਂ, ਉਹ ਤਾਂ ਹੁਣ ਤੁਹਾਨੂੰ ਪਤਾ ਵੀ ਰੱਬ ਨੂੰ ਪਿਆਰੇ ਹੋ ਗਏ ਆ। ਇੱਕ ਸ਼ੇਰੇ ਵਾਲੇ ਦੇ ਸੀ ਵਿਚਾਰੇ ਨਾਲ ਆ ਖੜੇ, ਇਹਦਾ ਇਹ ਭਾਈ ਜੀ ਸੀਗਾ।
ਆਤਮਾ ਰਾਮ।
ਆਤਮਾ ਰਾਮ ਜੀ। ਇੱਕ ਮੁਕਤਸਰ ਦਾ ਸੀਗਾ ਜੀ, ਕੌਰ ਸਿੰਘ ਸੀਗਾ ਜੀ। ਜਦੋਂ ਸਾਨੂੰ ਪਤਾ ਲੱਗਿਆ, ਮੈਂ ਇਹਨੂੰ ਬਾਈ ਨੂੰ ਵੇਖਿਆ ਇੱਥੇ, ਉੱਥੇ ਹਸਪਤਾਲ 'ਚ ਹੀ। ਮੈਂ ਇਹਨੂੰ ਪੁੱਛਿਆ, ਕਹਿੰਦਾ ਮੇਰਾ ਭਾਈ ਆ ਇਹ, ਕਹਿੰਦਾ ਯਾਰ ਉਹ ਤਾਂ ਪੂਰਾ ਹੋ ਗਿਆ। ਉਦੋਂ ਬਾਅਦ ਜਦੋਂ ਉਹ ਪੁਲਿਸ ਮੁਲਾਜ਼ਮ ਇਹਨਾਂ ਨੇ ਕੀਤਾ ਜੀ, ਇਹਨਾਂ ਨੇ ਸਾਨੂੰ ਕੇਰਾਂ ਨਹੀਂ ਨੇੜੇ ਹੋਣ ਦਿੱਤਾ। ਫਿਰ ਸਾਨੂੰ ਲਾਸ਼ ਵਿਖਾਤੀ ਜੀ ਇਹਨਾਂ ਨੇ। ਤੇ ਉਹਦੇ ਜਦੋਂ ਜਾਕਟ ਪਾਈ ਵੀ ਸੀਗੀ ਤੇ ਪੈਸੇ ਪੂਸੇ ਬਟੂਆ ਕੋਲੇ ਸੀਗਾ, ਪਰਸ ਕੋਲੇ ਸੀ ਉਹਦੇ। ਜਿਹੜੀ ਆ ਉਹਦੀ ਫੋਟੋ ਆਉਂਦੀ ਆ ਇਹਦੇ ਤੇ, ਉਹ ਤਾਂ ਜਾਕਟ ਤੇ ਆਉਂਦੀ ਆ। ਜਦੋਂ ਉਹਨੂੰ ਅਸੀਂ ਉੱਥੇ ਜਾ ਕੇ ਵੇਖਿਆ, ਉਦੋਂ ਕੱਲੀ ਉਹਦੇ ਸ਼ਰਟ ਪਾਈ ਸੀਗੀ।
ਤੇ ਬਟੂਆ ਵੀ ਕੱਢ ਲਿਆ।
ਬਟੂਆ ਬਟੂਆ ਕੱਢ ਲਿਆ।
ਉਹ ਦਿੱਤਾ ਹੀ ਨਹੀਂ।
ਹੋਰ ਸਾਨੂੰ ਕੁਛ ਨਹੀਂ ਮਿਲਿਆ। ਉਲਟੇ ਜਦੋਂ ਸਾਨੂੰ ਉਹਨਾਂ ਨੇ ਡਾਕਟਰ ਨੇ ਸੱਦ ਲਿਆ ਚਾਰ ਜਣਿਆਂ ਨੂੰ, ਆਂਹਦਾ ਵੀ ਇਹਨੂੰ ਉਹਦੇ ਤੇ ਪਾਓ, ਟੇਬਲ ਤੇ ਪਾ ਲਿਆ ਸੀ। ਸਾਨੂੰ ਆਂਹਦਾ ਯਾਰ ਇਹ ਕੱਪੜਾ ਲਿਆਓ ਅਖੇ ਬਾਹਰੋਂ। ਅਸੀਂ ਇਹ ਚੱਲ ਲੈ ਆਉਣੇ ਆ। ਉਦੋਂ ਪਹਿਲਾਂ ਇਹਨਾਂ ਨੂੰ ਬੜਾ ਪਰੇਸ਼ਾਨ ਕਰੀ ਗਏ। ਫੇਰ ਸਾਥੋਂ ਉਹਨਾਂ ਨੇ 1000 ਰੁਪਈਆ ਲਿਆ। ਫੇਰ ਸਾਨੂੰ ਉਹਨਾਂ ਨੇ ਲਾਸ਼ ਦਿੱਤੀ। ਐਂਬੂਲੈਂਸ ਅਸੀਂ ਆਪਦੀ ਕਰਾ ਕੇ ਲਿਆਏ ਆ।
ਤੇ ਸਾਨੂੰ ਉਹਨਾਂ ਨੇ 9:30 ਵਜੇ ਇੰਨੀ ਚੀਰ ਫਾੜ ਕਰਤੀ, ਮੈਂ ਨਾ ਘਰੇ ਰੱਖਣ ਵਾਲਾ ਹੈ ਹੀ ਨਹੀਂ ਸੀਗਾ। ਨਵਾਇਆ ਨੂੰ ਐ ਨਹੀਂ ਗਿਆ ਜੀ।
1000 ਰੁਪਇਆ ਕਿਹਨੇ ਲਿਆ?
ਡਾਕਟਰ ਨੇ ਲਿਆ ਜੀ,
ਕਿਹੜੇ ਡਾਕਟਰ?
ਪੋਸਟਮਾਰਟਮ ਕੀਤੀ ਜੀ। ਨਹੀਂ।
ਜਿਹੜੇ ਨੇ ਮੁਲਾਜ਼ਾ ਕੀਤਾ ਜੀ।
ਕੋਈ ਨਾਂ ਦਾ ਪਤਾ ਉਹਦਾ?
ਨਹੀਂ, ਨਾਂ ਦਾ ਨਹੀਂ ਪਤਾ ਜੀ। ਦੋ ਦੋ ਬੰਦੇ ਸੀ, ਇੱਕ ਡਾਕਟਰ ਸੀ, ਇੱਕ ਨਾਲ ਉਹ ਦੇਸੀ ਬੰਦਾ ਆਇਆ ਸੀ, ਉਹਨੂੰ ਬਾਬਾ ਕਹਿ ਕੇ ਬੁਲਾਉਂਦੇ ਸੀ ਉੱਥੇ। ਉਹ ਡਾਕਟਰ ਦੇ ਉੱਤੇ ਹਰਾ ਜਿਹਾ ਝੱਗਾ ਪਾਇਆ ਸੀਗਾ।
ਅੱਛਾ।
ਫਿਰ ਅਸੀਂ 1000 ਰੁਪਇਆ ਦਿੱਤਾ ਉਹਨੂੰ, ਫਿਰ ਸਾਨੂੰ ਉਹਨਾਂ ਨੇ ਲਾਸ਼ ਦਿੱਤੀ ਆ।
ਨਾਲੇ ਬੰਦਾ ਤੁਰ ਗਿਆ, ਨਾਲੇ 1000 ਰੁਪਇਆ।
ਹਾਂਜੀ ਹਾਂ।
ਅੱਛਾ, ਐਂਬੂਲੈਂਸ ਆ ਗਈ।
ਐਂਬੂਲੈਂਸ ਵੀ ਆ ਗਈ ਕਰਵਾਈ। ਹਾਂਜੀ।
ਅੱਛਾ, ਹੁਣ ਸਾਰਾ ਪਿੰਡ ਆ ਜਿਹੜਾ ਇਹ ਤੁਹਾਡਾ ਸਾਥ ਦੇ ਰਿਹਾ?
ਹਾਂ, ਦੇ ਰਿਹਾ ਜੀ।
ਤੇ ਇਹ ਜਿਹੜਾ ਤੁਸੀਂ ਧਰਨਾ ਲਾਇਆ ਹੈ, ਧਰਨਾ ਤੁਸੀਂ ਇਹ ਕੋਈ ਟਾਈਮ ਫਿਕਸ ਕੀਤਾ ਵੀ ਇੰਨੇ ਤੋਂ ਇੰਨੇ ਤੱਕ ਕਿ
ਨਹੀਂ ਨਹੀਂ, ਆਏ ਨਹੀਂ ਜੀ, ਇਹ ਤਾਂ ਖੁੱਲੇ ਦਿਨ ਰਾਤ ਦਾ ਹੀ ਹੈ ਜੀ।
ਪ੍ਰਬੰਧ ਕੀਤਾ ਗਿਆ ਜੀ।
24 ਘੰਟਿਆਂ ਦਾ ਜੀ।
ਅੱਛਾ, 24 ਘੰਟੇ ਤੋਂ ਅੱਗੇ ਵੀ ਚੱਲੂਗਾ?
ਲਗਾਤਾਰ
ਅਸੀਂ ਆ ਰੋਟੀ ਪਾਣੀ ਵੀ ਜਾਂ ਲੰਗਰ ਅਸੀਂ ਆਪਦਾ ਘਰੋਂ ਬਣਵਾ ਕੇ ਇੱਥੇ ਲਈ ਆਉਣੇ ਆ। ਕੋਈ ਸਾਨੂੰ ਇਹ ਨਹੀਂਗਾ ਵੀ ਕੋਈ ਸਾਨੂੰ ਵੀ ਸਹਾਇਤਾ ਆਈ ਆ, ਕੋਈ ਲੰਗਰ ਦੀ ਕੋਈ ਨਹੀਂ ਸਾਨੂੰ ਆਈ।
ਚੱਲੀ ਜਾਊਗਾ ਜੀ।
ਹਾਂ,
ਅੱਛਾ, ਇਹ ਕਮਾਉਣ ਵਾਲਾ ਕੋਈ ਘਰੇ ਹੈ?
ਨਹੀਂ ਹੈ ਨਹੀਂ।
ਨਹੀਂ ਜੀ।
ਬੱਚੇ ਦੇ ਵੀ ਤਿੰਨ ਆਪਰੇਸ਼ਨ ਹੋਏ, ਬਿਮਾਰ ਸੀ।
ਅੱਛਾ,
ਮੈਥੋਂ ਵੱਡਾ ਸੀਗਾ ਜੀ। ਫਿਰ ਮੈਂ ਹੁਣ ਇਹਨਾਂ ਨੂੰ ਇਹੀ ਕਿਹਾ, ਮੈਂ ਪਰ ਰੋਟੀਆਂ ਇਕੱਠੀਆਂ ਕਰ ਲੈਂਦੇ, ਮੇਰੇ ਤਾਂ ਆਹੀ ਸਹਾਰੇ ਆ ਫਿਰ ਹੋਰ ਤਾਂ।
ਇਹ ਭਰਾ ਸੀ?
ਭਰਾ ਸੀ ਮੇਰਾ ਜੀ।
ਸਰਪੰਚ ਸਾਹਿਬ ਬਲਰਾਜ ਸਿੰਘ ਦੇ ਜਿਹੜੇ ਭਾਈ ਸੀ ਉਹ ਵੀ ਭਾਵੁਕ ਹੋ ਚੁੱਕੇ ਆ ਤੇ ਉਹਨਾਂ ਤੋਂ ਵੀ ਗੱਲ ਨਹੀਂ ਹੋ ਰਹੀ ਵੀ ਇੰਨਾ ਜਿਹੜਾ ਇਹ ਕਹਿਰ ਵਰਤਿਆ ਇਸ ਪਿੰਡ ਦੇ ਉੱਤੇ, ਸਾਰੇ ਪਿੰਡ ਤੇ ਕਹਿਰ ਵਰਤਿਆ।
ਆਹੀ ਬਲਜੀਤ ਕੌਰ ਇੱਥੇ ਸਾਡੇ ਵਾਧੂ ਗੇੜੇ ਮਾਰਦੀ ਰਹੀ। ਸਾਡੀ ਕਿਸੇ ਨੇ ਕੋਈ ਨਾ ਉਹਨਾਂ ਦਾ ਕੋਈ ਕਰਿੰਦਾ ਨਾ ਜਿਹੜੇ ਉਹਨਾਂ ਦੇ ਪ੍ਰਧਾਨ ਬਣੇ ਫਿਰਦੇ ਸੀਗੇ, ਕਿਸੇ ਨੇ ਸਾਡੀ ਢੂਈ ਨਹੀਂ ਮਾਰੀ ਇੱਥੇ। ਇਹ ਵੀ ਨਹੀਂ ਕਿਸੇ ਨੇ ਪੁੱਛਿਆ ਤੁਹਾਡੇ ਘਰੇ ਵੀ ਆਟਾ ਹੈਗਾ ਕਿ ਨਹੀਂ, ਕਿਵੇਂ ਆ। ਅਸੀਂ ਦਿਹਾੜੀਦਾਰ ਬੰਦੇ ਆ, ਕੋਈ ਇਹ ਨਹੀਂ ਸਾਡੇ ਕੋਲ ਕੋਈ ਜ਼ਮੀਨ ਆ, ਕੋਈ ਜਾਇਦਾਦ ਹੈ ਨਹੀਂ ਸਾਡੇ ਕੋਲ ਜੀ।
ਜਾਣੀ ਜੀ ਅਸਲ ਦੇ ਵਿੱਚ ਗੱਲ ਕੀ ਆ, ਇਹਨਾਂ ਕੋਲ ਉਹ ਅਫਸਰ ਆਇਆ ਕੋਈ, ਕਹਿੰਦੇ ਅਸੀਂ ਡਰਾਈਵਰ ਤੇ ਪਰਚਾ ਪਾਤਾ, ਧਰਨਾ ਇਹਨਾਂ ਦਾ ਸ਼ੇਰੇ ਵਾਲੇ ਵੀ ਲੱਗਿਆ ਤੇ ਉੱਥੇ ਮੈਂ ਸੁਣ ਕੇ ਆਇਆ। ਪਹਿਲੇ ਨੰਬਰ ਤੇ ਇਹ ਆ ਵੀ ਇੱਕ ਇਹਨਾਂ ਦੀ ਉਦੋਂ ਬੱਸ ਨਹਿਰ 'ਚ ਡਿੱਗੀ ਆ ਦੀਪ ਵਾਲਿਆਂ ਦੀ, ਹੋਰ ਵੀ ਕਈ ਬੱਸਾਂ ਹੁੰਦੀਆਂ। ਇਹ ਡਰਾਈਵਰ ਦਾ ਕਿਹੜਾ ਮਤਲਬ ਹੁੰਦਾ ਵੀ ਮੈਂ ਮਿਨਸ ਕੇ ਗਿਆ, ਮੈਂ ਉੱਥੇ ਠੋਕਣੀ ਜਾ ਕੇ। ਜਿਨ੍ਹਾਂ ਦੀ ਬੱਸ ਆ, ਉਹਨਾਂ ਨੂੰ ਕਿਉਂ ਬਚਾਇਆ ਜਾ ਰਿਹਾ? ਕੋਈ ਇੱਕ ਵਾਰੀ ਹੁੰਦਾ, ਦੋ ਵਾਰੀ ਹੁੰਦਾ। ਇਹ ਥੋੜਾ ਜਿਹਾ ਆਮ ਆਦਮੀ ਪਾਰਟੀ ਦਾ ਲੀਡਰ ਆ ਤੇ ਉਹਨੂੰ ਆਪਾਂ ਫੜਨਾ ਨਹੀਂ ਵੀ ਉਹਨੂੰ ਕਹਿਣਾ ਨਹੀਂ। ਉਹਦੀਆਂ ਬੱਸਾਂ ਲੋਕ ਰੌਲਾ ਪਾਉਂਦੇ ਆ ਵੀ ਉਹਦੀਆਂ ਇੱਕ ਨੰਬਰ ਤੇ 10-10 ਬੱਸਾਂ ਚੱਲਦੀਆਂ, ਇੱਕ ਪਰਮਿਟ ਤੇ ਚਾਰ ਚਾਰ ਬੱਸਾਂ ਚੱਲਦੀਆਂ। ਇਹ ਥੋੜਾ ਵੀ ਜੇ ਕੋਈ ਬੰਦਾ ਗਰੀਬ ਆ ਚਾਹੇ ਕੋਈ ਆ, ਹੁਣ ਇਹ ਬੰਦੇ ਦੀ ਭਗਵੰਤ ਮਾਨ ਦਾ ਜਿਹੜਾ ਬੂਟ ਆ ਉਹ 3 ਲੱਖ ਦੇ ਆ ਤੇ ਆਮ ਬੰਦੇ ਨੂੰ ਇੱਥੇ ਆ ਕੇ 70 ਤੇ 2 ਮਿੰਟ ਬਹਿ ਕੇ ਤੇ ਉਹਨੂੰ ਕਹਿੰਦੇ ਕੋਈ ਗੱਲ ਨਹੀਂ ਜੀ, 2-2 ਲੱਖ ਦਾ ਚੈੱਕ ਦੇਵਾਂਗੇ। ਇਹ ਤਾਂ ਮਤਲਬ ਫਿਰ ਬੰਦੇ ਦੀ ਜਾਨ ਨਾਲ ਤੁਹਾਡੇ ਮਹਿੰਗੇ ਬੂਟ ਆ ਤੇ ਬੰਦਿਆਂ ਦੀ ਕੌਣ ਗੱਲ ਕਰੂਗਾ ਇੱਥੇ? ਇਹ ਕੋਈ ਇਹ ਚੱਲੀ ਕੀ ਜਾਂਦਾ ਸਿਸਟਮ? ਜਿਹੜੇ ਡਿੰਪੀ ਢਿੱਲੋਂ ਕੇ ਸ਼ਾਇਦ ਇਹ ਨਾ ਜਾਣਦੇ ਹੋਣ, ਜਾਣਦੇ ਹੋਣਗੇ ਬੱਸਾਂ ਉਹਨਾਂ ਦੀਆਂ।
ਉਹਨਾਂ ਦੇ ਜੀ।
ਪਹਿਲਾਂ ਤਾਂ ਬਾਦਲਾਂ ਦੀਆਂ ਬੱਸਾਂ ਸੀ, ਲੋਕ ਕਹਿੰਦੇ ਆ, ਅੱਜ ਉਹ ਝਾੜੂ ਦੀਆਂ ਬੱਸਾਂ ਬਣ ਗਈਆਂ। ਉਹ ਤਾਂ ਬਿਜ਼ਨਸਮੈਨ ਤਾਂ ਪਾਸੇ ਦੀ ਪਾਸੇ ਰਹਿ ਗਿਆ ਤੇ ਲੋਕ ਕਿੱਧਰ ਜਾਣਗੇ? ਲੋਕਾਂ ਦੇ ਘਰ ਉਜਾੜਨ ਦਾ ਠੇਕਾ ਲੈ ਲਿਆ। ਪਹਿਲਾਂ ਬੱਸ ਡਿੱਗੀ ਇਹਨਾਂ ਦੀ, ਉਦੋਂ ਕੋਈ ਸਰਕਾਰ ਨੇ ਨਹੀਂ ਪੁੱਛਿਆ, ਇਸੇ ਸਰਕਾਰ 'ਚ ਡਿੱਗੀ ਆ। ਹੁਣ ਫੇਰ ਇਹਨਾਂ ਦੀ ਬੱਸ ਡਿੱਗ ਪਈ। ਭਗਵੰਤ ਮਾਨ ਇੱਕ ਫੇਸਬੁੱਕ ਤੇ ਟਾਈਟਲ ਜਿਹਾ ਪਾ ਦਿੰਦਾ ਕਿ ਜੀ ਬਹੁਤ ਮਾੜਾ ਆਇਆ, ਜਿਹੜੇ ਗੁਜ਼ਰ ਗਏ ਆ ਉਹਨਾਂ ਦੀ ਆਤਮਿਕ ਲਈ ਸ਼ਾਂਤੀ ਮੰਗਦੇ ਆ। ਸ਼ਾਂਤੀ ਤੂੰ ਆਪਦੇ ਵਾਸਤੇ ਮੰਗ। ਇਹ ਜਿਹੜੇ ਨਰਕਾਂ ਦੇ ਭਾਗੀ ਤੁਸੀਂ ਬਣਨਾ, ਲੋਕ ਨਹੀਂ ਬਣਨਗੇ। ਲੋਕ ਤਾਂ ਨਰਕ ਭੋਗੀ ਜਾਂਦੇ ਇੱਥੇ। ਇੱਥੇ ਅਫਸਰ ਆਵੇ, ਡੀਸੀ ਸਾਹਿਬ ਆਉਣ, ਡੀਸੀ ਸਾਹਿਬ ਨੂੰ ਕਿਹੜਾ ਪਤਾ ਨਹੀਂ ਕੀ ਹੋਈ ਜਾਂਦਾ, ਕੀ ਨਹੀਂ ਹੋਈ ਜਾਂਦਾ। ਸਾਰੇ ਮਹਿਕਮੇ ਇਹਨਾਂ ਦੇ ਅੰਡਰ ਹੁੰਦੇ ਆ, ਸਾਰੀ ਗੱਲ ਕਰਨ ਉੱਥੇ। ਜਿਹੜਾ ਟਰਾਂਸਪੋਰਟ ਮੰਤਰੀ ਆ, ਉਹ ਕਿਹੜੀ ਗੱਲੋਂ ਚੁੱਪ ਬੈਠਾ? ਜਦੋਂ ਫੰਡ ਲੈ ਲੈਣੇ ਆ ਜਿਹੜੇ ਬਿਜ਼ਨਸਮੈਨਾਂ ਤੋਂ, ਕੰਮ ਅਸੀਂ ਕੋਈ ਕਰਨਾ ਨਹੀਂ। ਸਾਨੂੰ ਤਾਂ ਲੋਕ ਸਾਡੀਆਂ ਧੀਆਂ ਭੈਣਾਂ ਮਾਵਾਂ ਸਾਡੀਆਂ ਰੰਡੀਆਂ ਕਰਨ ਵਾਸਤੇ ਰੱਖਤੀਆਂ। ਜਿਹੜਾ ਕਿਸੇ ਦਾ ਘਰ, ਜਿਹੜਾ ਕਹਿ ਲਓ ਕਿਸੇ ਦਾ ਘਰ ਦਾ ਜੀ ਗਿਆ, ਉਹ ਕੋਈ ਆਉਣਾ ਆ ਸਕਦਾ ਹੀ? ਤੁਸੀਂ ਦੱਸੋ। ਪੈਸੇ ਤਾਂ ਆਪਾਂ ਪਿੰਡਾਂ ਚੋਂ ਇਕੱਠੇ ਕਰ ਲਾਂਗੇ। ਇਹ ਥੋੜਾ ਹੁਣ ਇਹ ਪਹਿਲਾਂ ਵੀ ਕਹਤਾ ਜੀ ਡਿੰਪੀ ਢਿੱਲੋਂ ਤਾਂ ਜੀ ਮੈਨੂੰ ਬੜਾ ਅਫਸੋਸ ਆ। ਤੇਰੇ ਅਫਸੋਸ ਕੀਤੇ ਨਾਲ ਕੀ ਕਰ ਸਕਦੇ ਆ? ਤੇਰੇ ਦੋ ਹੱਥ ਜੋੜੇ ਨਾਲ ਮੈਂ ਇੱਥੇ ਕਹਿੰਦਾ ਜੀ ਮੈਨੂੰ ਬੜਾ ਅਫਸੋਸ ਆ। ਅਫਸੋਸ ਕਾਹਦਾ, ਜਦੋਂ ਘਰ ਦਾ ਜੀ ਜਾਂਦਾ ਰਿਹਾ? ਅਸੀਂ ਉਹ ਚੀਜ਼ ਨੂੰ ਰੋਕੀਏ ਕੱਲ ਨੂੰ ਫੇਰ ਇਹੀ। ਜੇਕਰ ਅਫਸੋਸ ਕੀਤਾ ਹੁੰਦਾ, ਬੱਸਾਂ ਵਾਲਿਆਂ ਨੂੰ ਇਹ ਕਹਿੰਦਾ, ਬਾਈ ਆਪਾਂ ਸਾਰੇ ਬੱਸਾਂ 'ਚ ਸਫ਼ਰ ਕਰਨ ਵਾਲੇ ਆ, ਗੱਪ ਨਾ ਮਾਰੋ, ਜੇ ਆਪਣਾ ਕਿਸੇ ਨਾਲ ਕੋਈ ਲਾਗਾ ਨਹੀਂ, ਕੋਈ ਦੇਗਾ ਨਹੀਂਗਾ। ਜਦੋਂ ਆਪਾਂ ਜਾਂਦੇ ਆ ਸੜਕਾਂ ਤੇ, ਜਦੋਂ ਕੋਈ ਮੋਟਰਸਾਈਕਲ ਤੇ ਜਾਂਦਾ, ਬੱਸ ਵਾਲੇ ਲਾਈਟ ਛੱਡ ਦਿੰਦੇ ਆ, ਪਾਂ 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 ਲੱਗੀ ਰਹਿੰਦੀ ਆ। ਡਰਾਈਵਰਾਂ ਨੂੰ ਇਹਨਾਂ ਨੇ ਕਿਹਾ ਹੀ ਹੋਇਆ ਵੀ ਸਾਨੂੰ ਤਾਂ ਭਾਈ ਪਰਚੀ ਚਾਹੀਦੀ ਆ। ਜੇ ਉਹਨਾਂ ਕੋਲ ਸਮਾਂ ਥੋੜਾ ਤੇ ਇਹ ਥੋੜਾ ਵੀ ਆਪਾਂ ਲੋਕਾਂ ਦੀ ਜਾਨ ਗਵਾ ਦੇਣੀ ਆ। ਇਹ ਭਾਈ ਸਾਹਿਬ, ਮੈਂ ਕਹਿੰਦਾ ਵੀ ਇਹ ਬੰਦੇ ਮਾਰੂ ਬੱਸ ਬਣ ਚੁੱਕੀ ਆ। ਇਹਨਾਂ ਦਾ ਪਹਿਲਾਂ ਤਾਂ ਭਗਵੰਤ ਮਾਨ ਨੂੰ ਚੈੱਕ ਕਰਨਾ ਚਾਹੀਦਾ ਵੀ ਲੋਕ ਰੌਲਾ ਪਾਉਂਦੇ ਵੀ ਇੱਕ ਪਰਮਿਟ ਤੇ ਚਾਰ ਚਾਰ ਬੱਸਾਂ ਚੱਲਦੀਆਂ, ਵੀ ਆ ਭਾਈ ਠੰਡਾ ਹੋਵੋ, ਠੰਡੇ ਹੋ ਜਾਓ, ਕੋਈ ਗੱਲ ਨਹੀਂ, ਅਸੀਂ ਤਾਂ ਕਾਰਵਾਈ ਕਰਤੀ ਜੀ। ਕਾਰਵਾਈ ਮਾਨ ਸਾਹਿਬ ਇਹ ਕਾਹਦੀ ਆ? ਤੁਸੀਂ ਪਹਿਲਾਂ ਤਾਂ ਪੜਤਾਲ ਕਰੋ ਇਹਨਾਂ ਦੀਆਂ ਬੱਸਾਂ ਕਿੰਨੀਆਂ ਚੱਲਦੀਆਂ, ਸਾਰਿਆਂ ਦੀ ਪੜਤਾਲ ਕਰੋ, ਇਕੱਲੇ ਇਹ ਨਹੀਂ ਗੇ। ਇਹ ਥੋੜਾ ਵੀ ਮੰਨ ਲਓ ਉਧਰੋਂ ਲੋਕ ਤਾਂ ਟਪਾਈ ਤੁਰੇ ਆਉਂਦੇ ਆਪਾਂ। ਪਹਿਲਾਂ ਕਿੰਨਿਆਂ ਦੀਆਂ ਮੌਤਾਂ ਹੋ ਗਈਆਂ ਸੀ ਨਹਿਰ 'ਚ ਡਿੱਗਣ ਦੇ ਕਾਰਨ? ਯਾਰ ਚੁੱਪ ਖੜੇ ਆ, ਗੱਲ ਝੂਠ ਕਰੀ ਜਾਂਦਾ, ਮੈਨੂੰ ਦੱਸੋ ਤੁਸੀਂ। ਵੀ ਉੱਥੇ ਵੀ ਜਿਹੜਾ ਕਹਿ ਲਓ ਅੱਗੇ ਅੱਗੇ ਵੀ ਤੁਸੀਂ ਕਹਿਤਾ ਚੱਲੀ ਜਾਂਦਾ ਕੰਮ। ਤੇ ਮੈਂ ਜਦੋਂ ਇੱਕ ਵਾਰੀ ਇੱਥੇ ਜਿੱਦੇ 25 ਸਤੰਬਰ ਸੀਗਾ, ਜਿੱਦੇ ਰਾਜੇ ਵੜਿੰਗ ਨੇ ਇਕੱਠ ਰੱਖਿਆ ਸੀਗਾ ਇੱਥੇ, ਮੈਂ ਕੋਈ ਕੰਮ ਗਿਆ ਉੱਥੇ, ਦੀਪ ਵਾਲਿਆਂ ਦੀ ਬੱਸ ਦੇ ਇੱਕ ਨਾ ਕੰਡਕਟਰ ਉੱਤਰ ਆਇਆ, ਉਹਨੇ ਮੈਨੂੰ ਪਛਾਣ ਲਿਆ, ਕਹਿੰਦਾ ਵੀਰ ਹਿਸਾਬ ਨਾਲ ਚੱਲਿਆ ਕਰ, ਆਵਾਜ਼ ਉਹਦੀ ਭਾਰੀ ਜਿਹੀ ਸੀ। ਮੈਂ ਕਿਹਾ ਹਿਸਾਬ ਨੂੰ ਵੀਰ, ਮੈਂ ਕਿਹੜਾ ਇੱਥੇ ਐਂ ਕਰਕੇ ਚੱਲਿਆ, ਤੂੰ ਲੰਘਾ ਆਪਦੀ ਬੱਸ। ਮੈਨੂੰ ਪਤਾ ਸੀ ਕਿੱਥੋਂ ਬੋਲਦਾ। ਮੈਂ ਕਿਹਾ ਵੀਰ ਜੇ ਸਹੀ ਚੱਲੋਗੇ ਲੋਕ ਤੁਹਾਨੂੰ ਕਿਉਂ ਬੋਲਣ? ਮੇਰਾ ਗਲ ਘੁੱਟਿਆ ਕਿ ਡਿੰਪੀ ਢਿੱਲੋਂ ਨੇ, ਪਰ ਲੋਕਾਂ ਦਾ ਤਾਂ ਘੁੱਟਿਆ ਜਾ ਰਿਹਾ ਨਾ ਆ ਕੇ। ਉਹਦੇ ਵਿੱਚ ਕੱਲ ਨੂੰ ਮੇਰੀ ਭੈਣ ਵੀ ਬਹਿ ਸਕਦੀ ਆ ਬੱਸ 'ਚ, ਮੇਰੀ ਮਾਂ ਵੀ ਬਹਿ ਸਕਦੀ ਆ, ਮੇਰਾ ਬਾਪ ਵੀ ਬਹਿ ਸਕਦਾ। ਇਹ ਬਾਈ ਲੜਾਈ ਇਹਨਾਂ ਦੇ ਘਰ ਦੀ ਨਹੀਂ ਗੀ, ਇਹ ਲੜਾਈ ਆਪਣੀ ਸਾਰਿਆਂ ਦੀ ਆ। ਆਪਾਂ ਕੋਈ ਲੈਂਡ ਕਰੂਜ਼ਰ ਵਾਲੇ ਨਹੀਂ ਗੇ। ਤੇ ਮੈਂ ਸਾਰੀਆਂ ਪਾਰਟੀਆਂ ਨੂੰ ਬੇਨਤੀ ਕਰਦਾ, ਚਾਹੇ ਉਹ ਕਾਂਗਰਸ ਆ, ਅਕਾਲੀ ਦਲ ਆ, ਬੀਜੇਪੀ ਵਾਲੇ ਆ, ਆ ਭਾਈ ਇੱਥੇ ਧਰਨਾ ਲੱਗਿਆ ਪਿਆ ਜਿਹੜਾ ਪਿੰਡ ਆ ਇੱਥੇ, ਇੱਥੇ ਆਓ ਤੁਸੀਂ ਚਿੱਬੜਾਂ ਵਾਲੀ ਦੇ ਵਿੱਚ, ਤੇ ਆਹ ਸ਼ੇਰੇ ਵਾਲੀ ਵੀ ਲਾਈ ਬੈਠੇ ਆ, ਇਹਨਾਂ ਨੂੰ ਇਨਸਾਫ ਬਣਦਾ ਲੈ ਕੇ ਦਿਓ ਤੁਸੀਂ। ਇਹਦਾ ਮਤਲਬ ਇਹ ਨਹੀਂ ਵੀ ਜੇ ਕੋਈ ਬਿਜ਼ਨਸਮੈਨ ਆ ਤੇ ਉਹਨਾਂ ਦੀ ਆਪਾਂ ਸੁਣਵਾਈ ਕਰੀ ਜਾਵਾਂਗੇ ਤੇ ਐਵੇਂ ਫੜਨੇ ਆ, ਜਿਵੇਂ ਕਹਿੰਦੇ ਨੇ ਸੂਵੇ ਭੇਡ ਤੇ ਤਿੰਗੇ ਛੱਤਰਾ, ਕੰਮ ਤਾਂ ਹੋਇਆ ਪਿਆ ਹੈ। ਅਸੀਂ ਛੱਤਰਿਆਂ ਤੋਂ ਕੀ ਲੈਣਾ? ਸਾਨੂੰ ਡਰਾਈਵਰ ਨਹੀਂ ਚਾਹੀਦੇ, ਡਰਾਈਵਰ ਚਲਾਉਣ ਵਾਲੇ ਦਾ ਆਪਾਂ ਕਹਿੰਦੇ ਆ। ਤੇ ਜਿਹੜੇ ਅੱਜ ਤੁਸੀਂ ਬੱਸਾਂ ਦੀ ਕਾਰ, ਇਹ ਕਹਿੰਦੇ ਡਰਾਈਵਰ ਮਾੜਾ, ਕੀ ਅੱਜ ਬੱਸਾਂ ਚੱਲਣੀਆਂ ਬੰਦ ਹੋ ਗਈਆਂ ਕੋਟਕਪੂਰੇ ਰਾਹ ਤੋਂ? ਕੀ ਅੱਜ ਕੀ ਅਬੋਹਰ ਜਾਣ ਵਾਲੀਆਂ ਬੱਸਾਂ ਬੰਦ ਹੋ ਗਈਆਂ?
ਚੱਲਦੀਆਂ ਹੀ ਆ।
ਡਰਾਈਵਰ ਚਲਾਈ ਜਾਂਦੇ, ਅੱਜ ਕਿਹੜਾ ਬੱਸਾਂ ਘੱਟ ਚੱਲਦੀਆਂ ਹੋਣ ਨਾ ਕਿਤੇ ਦੀ ਕਿਤੇ। ਬਾਈ ਜੀ, ਇਹ ਸਾਡਾ ਬੇੜਾ ਗਰਕ ਨਾ ਕਰੋ। ਮੈਂ ਇਹ ਨਹੀਂ ਕਹਿੰਦਾ ਵੀ ਡਿੰਪੀ ਢਿੱਲੋਂ ਨੇ ਜਾਣ ਕੇ ਬੱਸਾਂ ਪਲਟਾਈਆਂ, ਪਰ ਇਹ ਕੋਈ ਘੱਟ ਵੀ ਨਹੀਂਗਾ ਵੀ ਜੇ ਆਪਾਂ ਕਹਿ ਦਈਏ ਕੋਈ ਗੱਲ ਨਹੀਂ ਮਿੱਤਰੋ, ਜੇ ਆਪਾਂ ਨੂੰ 2 ਰੁਪਏ ਸ਼ਾਮ ਨੂੰ ਘੱਟ ਬਣ ਜਾਣਗੇ ਨਾ, ਪਰ ਕਿਸੇ ਦੀ ਜਾਨ ਨਹੀਂ ਜਾਣੀ ਚਾਹੀਦੀ। ਮੈਂ ਇਹ ਵੀ ਨਹੀਂ ਕਹਿੰਦਾ ਵੀ ਡਰਾਈਵਰ ਨੇ ਜਾਣ ਕੇ ਕੀਤਾ, ਉਹ ਵੀ ਡਰਾਈਵਰ ਵਿੱਚ ਸੀ, ਉਹ ਕਿਹੜਾ ਬਚ ਜਾਂਦਾ।
ਸਹੀ ਗੱਲ।
ਹੈ ਇਹ ਗੱਲ। ਪਰ ਇਹ ਆ ਨਾ ਵੀ ਤੁਸੀਂ ਯਾਰ ਚੱਲ ਇੱਕ ਆਪਾਂ 2 ਮਿੰਟਾਂ ਪਿੱਛੇ ਬਾਪੂ ਜੀ, ਠੀਕ ਆ, 2 ਮਿੰਟਾਂ ਪਿੱਛੇ ਕਹਿ ਦਈਏ ਵੀ ਆਓ ਭਾਈ ਬੱਸ ਨੂੰ ਆਓ ਕਰ ਦੋ, ਯਾਰ ਬੱਸਾਂ ਵਾਲਿਆਂ ਨੇ ਇੱਕ ਦੂਜੇ ਨੂੰ ਸ਼ਿਕਾਇਤ ਲਾਉਣੀ ਆ। ਤੁਸੀਂ ਕਹੋ ਕੋਈ ਗੱਲ ਨਹੀਂ ਬਾਈ, 2 ਮਿੰਟ ਅਸੀਂ ਲੇਟ ਹੋ ਗਏ, ਤਾਂ ਇੱਥੇ 40 ਰੁਪਈਆਂ ਦੀਆਂ ਸਵਾਰੀਆਂ ਪਿੱਛੇ ਲੋਕਾਂ ਨੂੰ ਕਰੋੜਾਂ ਰੁਪਈਆ ਦੇ ਕੇ, ਕੋਈ ਅੱਜ ਬਾਦਲ ਕੋਲੇ ਪੈਸੇ ਦੀ ਕਮੀ ਨਹੀਂ ਗੀ, ਤੇ ਜੇ ਉਹ ਪੈਸੇ ਨਾਲ ਪ੍ਰਕਾਸ਼ ਸਿੰਘ ਬਾਦਲ ਜਿਉਂਦਾ ਹੁੰਦਾ ਨਾ, ਉਹਨੇ ਚੱਕ ਲੈਣਾ ਸੀ ਵੀ ਬਾਈ ਉੱਠ, ਸਾਰਾ ਪੈਸਾ ਚੱਕ ਲੈ। ਤੇ ਜਦੋਂ ਪੈਸੇ ਨਾਲ ਅਸੀਂ ਕੀ ਕਰਾਂਗੇ? ਸਾਨੂੰ ਸਾਡੇ ਜੀਆਂ ਦਾ ਇਨਸਾਫ ਦਿਓ, ਅਸੀਂ ਤੁਹਾਡੇ ਕੋਲੋਂ ਮੰਗ ਕਰਦੇ ਹਾਂ। ਮਾਨ ਸਾਹਿਬ, ਜੇਕਰ ਤੁਸੀਂ ਵੀ ਚੰਦ ਰੁਪਈਆਂ ਤੇ ਨੱਚਣਾ ਸਿੱਕੋਂ ਕੀ ਸੜਕ ਪੇ, ਤਾਂ ਫਿਰ ਨੱਚੀ ਜਾਓ, ਪਰ ਸਾਡਾ ਇਨਸਾਫ ਬਣਦਾ ਦਿਓ। ਤੁਸੀਂ ਜਿਹੜੇ ਬੱਸਾਂ ਦੇ ਮਾਲਕ, ਉਹਨਾਂ ਨੂੰ ਕੀ ਨੋਟਿਸ ਭੇਜਤਾ, ਸਾਨੂੰ ਦੱਸੋ ਵੀ ਅਸੀਂ ਆਹ ਨੋਟਿਸ ਭੇਜਤਾ ਬਾਈ, ਤੁਹਾਡੀ ਬੱਸ ਆ ਜਿਹੜੀ ਸਪੀਡ ਹੁੰਦੀ 80 ਦੀ, ਇਹ 100 150 ਤੇ ਚੱਲਦੇ ਆ। ਉੱਤਾ ਸਾਡਾ ਜਿਹੜਾ ਪ੍ਰਸ਼ਾਸਨ ਖੜਾ ਮਾਣਯੋਗ, ਇਹ ਵੀ ਕਹਿੰਦੇ ਚਲਾਨ ਕੱਟ ਦਿਓ। ਬੱਸਾਂ ਵਾਲਿਆਂ ਦੇ ਅਸੀਂ ਵੇਖਦੇ ਨਹੀਂ ਕਿਹਦਾ ਚਲਾਨ ਹੋਇਆ ਪਿਆ, ਕਿਹਦਾ ਕੀ ਹੋਇਆ ਪਿਆ।
ਤੇਰਾ ਮੇਰਾ ਹੀ ਕੱਟੀ ਦਾ।
ਹੈ, ਇਹ ਅਸੀਂ ਮਾੜੇ ਬੰਦੇ ਦਿਸੀ ਜਾਂਦੇ ਆ। ਸਾਡੀ ਔਕਾਤ ਪਹਿਲਾਂ ਵੀ ਆਦੀਵਾਸੀਆਂ ਦੀ ਸੀ, ਅਸੀਂ ਅੱਜ ਵੀ ਆਦੀਵਾਸੀ ਆ। ਪਹਿਲਾਂ ਅਸੀਂ ਜੰਗਲਾਂ ਦੇ ਵਿੱਚ ਬਹਿ ਕੇ ਆਪਦਾ ਖਾਣਾ ਲੱਭਦੇ ਸੀ, ਅੱਜ ਅਸੀਂ ਘਰੇ ਬਹਿ ਕੇ, ਸਾਡਾ ਇੱਕ ਘਰ ਪੱਕਾ, ਉਸੇ ਤਰ੍ਹਾਂ ਅਸੀਂ ਮੋਟਰਸਾਈਕਲਾਂ ਤੇ 300-300 ਕਿਲੋਮੀਟਰ, 200-200 ਕਿਲੋ ਜਾ ਕੇ, ਤੁਹਾਡੇ ਚੋਂ ਵੀ ਕਈ ਰਾਜਸਥਾਨ 'ਚ ਜਾ ਕੇ ਨਰਮਾ ਚੁਗਦੇ ਹੋਣਗੇ। ਅਸੀਂ ਅੱਜ ਵੀ ਆਦੀਵਾਸੀ ਆ ਤੇ ਸਾਡੀ ਤਰੱਕੀ ਕਿੱਦਾਂ ਹੋ ਗਈ? ਅਸੀਂ ਤਾਂ ਫਿਰਦੇ ਆ, ਸਾਨੂੰ ਰਹਿੰਦਾ ਖੁੰਦਾ ਸੀ ਆਪਦੀ ਦੋ ਡੰਗ ਦੀ ਰੋਟੀ ਪਿੱਛੇ ਜੀ ਜਾਂਦੇ ਆ। ਉਹ ਸਾਡੇ ਤੁਸੀਂ ਘਰਾਂ ਦੇ ਜੀ ਖਤਮ ਕਰੀ ਜਾਂਦੇ ਆ, ਅਸੀਂ ਜਾਵਾਂਗੇ ਕਿੱਧਰ ਨੂੰ? ਇਹ ਬਿਜ਼ਨਸਮੈਨਾਂ ਨੂੰ ਸਰਕਾਰ ਬਚਾ ਰਹੀ ਆ, ਬਿਜ਼ਨਸਮੈਨਾਂ ਨੂੰ ਨਾ ਬਚਾਵੇ। ਤੁਹਾਡੇ ਐਮਐਲਏ ਦੀਆਂ ਬੱਸਾਂ, ਤੁਸੀਂ ਨੋਟਿਸ ਘੱਲੋ ਇਹਨਾਂ ਨੂੰ ਵੀ ਆਹ ਭਾਈ ਤੁਹਾਡੇ ਵਾਸਤੇ ਗਲਤ ਗੱਲ ਆ, ਕੱਲੀ ਇਹ ਬੱਸ ਨੂੰ ਨਹੀਂ, ਸਾਰੀਆਂ ਬੱਸਾਂ ਨੂੰ। ਤੇ ਬਾਈ ਜੀ, ਮੈਂ ਤੁਹਾਨੂੰ ਵੀ ਬੇਨਤੀ ਕਰਦਾ, ਜੇ ਇਹ ਘਰ ਦੀ ਲੜਾਈ ਨਹੀਂ ਗੀ, ਇਹ ਲੜਾਈ ਆਪਣੀ ਸਾਰਿਆਂ ਦੀ ਆ। ਕਿਸੇ ਟਾਈਮ ਤੇ ਉਹਨਾਂ ਦੀ ਬੱਸ ਜਿਹੜੀ ਉੱਥੇ ਡਿੱਗੀ ਸੀ ਖਾਈ ਦੇ ਵਿੱਚ, ਉਹਦੇ ਨਹਿਰ ਦੇ ਵਿੱਚ, ਉਸ ਟਾਈਮ ਤੇ ਆਪਣੇ ਪਿੰਡ ਤਾਂ ਕੁਝ ਨਹੀਂ ਹੋਇਆ ਸੀ ਨਾ ਜੀ।
ਹਾਂ, ਜਿਹੜਾ ਕਹਿ ਲਓ ਵੜਿੰਗਾ ਪਿੰਡ ਵਿੱਚ ਡਿੱਗੀ ਸੀ, ਉਦੋਂ ਆਪਣਾ ਤਾਂ ਕੋਈ ਪਿੰਡ ਦਾ ਨਹੀਂ ਸੀਗਾ, ਪਰ ਅੱਜ ਸ਼ੇਰੇ ਵਾਲੇ ਦਾ ਤੇ ਅੱਜ ਆਹ ਪਿੰਡ ਵੀ ਭੇਟ ਚੜ੍ਹ ਗਿਆ। ਇਹ ਨਹੀਂ ਪਤਾ ਕੱਲ੍ਹ ਨੂੰ ਕਿਹੜਾ ਭੇਟ ਚੜ੍ਹਨਾ, ਕਿਹੜਾ ਨਹੀਂ ਚੜ੍ਹਨਾ।
ਸਹੀ ਗੱਲ।
ਇਹ ਮੇਰੀ ਬੇਨਤੀ ਆ ਬਾਈ, ਪਰਿਵਾਰ ਵਾਸਤੇ ਬੋਲੀ ਜਾਂਦੇ ਆ ਆਪਾਂ।
ਸਹੀ ਹੈ ਜੀ।
ਇਹ ਨੋਟ ਕਰੋ, ਰੱਬ ਨੂੰ ਜਾਨ ਦੇਣੀ ਆ, ਦੁੱਖ ਆ। ਇੱਥੇ ਦਾ ਮੈਨੂੰ ਪਤਾ ਲੱਗਿਆ, ਮੈਂ ਕਿਹਾ ਮੈਂ ਜ਼ਰੂਰ ਆਊਂਗਾ। ਸਾਨੂੰ ਸਾਡਾ ਬਣਦਾ ਇਨਸਾਫ ਦਿੱਤਾ ਜਾਵੇ। ਹੈਂ, ਜਿਹੜਾ ਯਾਰ ਉੱਥੇ ਕਿਸੇ ਦੀ ਬਾਂਹ ਰਹਿ ਗਈ ਉੱਥੇ ਹੀ।
ਉਂਗਲਾਂ ਬਹੁਤ
ਉਂਗਲਾਂ, ਬਾਈ ਮੈਂ ਵੇਖੀਆਂ ਵੀਡੀਓ, ਜਿਹਦੀ ਬਾਂਹ ਹੀ ਉੱਥੇ ਰਹਿ ਗਈ ਯਾਰ। ਉਹ ਇੱਥੇ ਤਾਂ ਬਾਈ ਜੀ ਜਿਹੜਾ ਕਹਿ ਲਓ, ਜਿਹੜੀ ਯਾਦ ਰੱਖੋ ਕਿ ਜਿਹੜਾ ਵਿਅਕਤੀ, ਤੁਸੀਂ ਇੱਕ ਚੀਜ਼ ਨੂੰ ਸਮਝੋ, ਇੱਥੇ ਚੰਗੇ ਭਲੇ ਬੰਦਿਆਂ ਨੂੰ ਕੋਈ ਨਹੀਂ ਪੁੱਛਦਾ। ਖੜੇ ਨਾ ਆਪਾਂ, ਕੋਈ ਆ ਕੇ ਪੁੱਛੀ ਕਿਸੇ ਨੇ ਸਾਰ ਲਈ? ਇਹ ਮਜਬੂਰੀ ਹੁਣ ਇਸ ਟਾਈਮ ਆਪਣੇ ਪ੍ਰਸ਼ਾਸਨ ਦੀ ਵੀ ਇੱਥੇ ਆ ਕੇ ਗੱਲ ਸੁਣਨ ਦੀ। ਜਾਂ ਤਾਂ ਪ੍ਰਸ਼ਾਸਨ ਉਦੋਂ ਹੀ ਆਉਂਦਾ, ਸਾਨੂੰ ਇਨਸਾਫ ਲੈਣਾ ਪੈ ਰਿਹਾ ਧਰਨਾ ਲਾ ਕੇ, ਤੇ ਅਸੀਂ ਕਿਹੜੀ ਆਜ਼ਾਦੀ 'ਚ ਜੀ ਜਾਂਦੇ ਹਾਂ, ਸਾਨੂੰ ਤੇ ਇਹ ਚੀਜ਼ ਦਾ ਪਤਾ ਹੀ ਨਹੀਂਗਾ। ਪ੍ਰਸ਼ਾਸਨ ਸਾਡੇ ਘਰੇ ਆਉਂਦਾ, ਘਰਾਂ 'ਚ ਆਉਂਦਾ, ਮਾਂ ਜੀ ਨੂੰ ਪੁੱਛਦੇ ਵੀ ਕੀ ਗੱਲ ਆ, ਕੀ ਬਾਤ ਆ। ਅਸੀਂ ਕੋਈ ਡਾਕਾ ਨਹੀਂ ਮਾਰਿਆ, ਸਾਡਾ ਤਾਂ ਜੀ ਗਿਆ, ਅਸੀਂ ਫਿਰ ਵੀ ਯਾਰ ਧਰਨਾ ਲਾ ਕੇ ਬੈਠੇ ਸੀ, ਜਾਵਾਂਗੇ ਕਿੱਧਰ ਨੂੰ? ਇਹ ਤੁਸੀਂ ਦੱਸੋ। ਸਾਡੀ ਬੇਨਤੀ ਆ, ਭਾਵੇਂ ਅਫਸਰਾਂ ਦੀ ਮਜਬੂਰੀ, ਅਫਸਰ ਸੁਣੀ ਵੀ ਜਾਂਦੇ ਆ। ਮੈਨੂੰ ਇਸ ਗੱਲ ਦਾ ਵੀ ਪਤਾ ਵੀ ਜਿਵੇਂ ਅਫਸਰਾਂ ਨੂੰ ਕਿਹਾ ਜਾਊਗਾ ਸਰਕਾਰ ਵੱਲੋਂ, ਹੋਮ ਮਿਨਿਸਟਰ ਵੱਲੋਂ, ਉਸੇ ਤਰ੍ਹਾਂ ਕੰਮ ਹੋਣਾ। ਜੇਕਰ ਯਾਰ ਤੁਹਾਡੀ ਮਜਬੂਰੀ ਹੈ ਤੇ ਪੰਜਾਬ ਵਾਸਤੇ ਵੀ ਮਾੜਾ ਮੋਟਾ ਇਹਨਾਂ ਲੋਕਾਂ ਵਾਸਤੇ ਵੀ ਕੁਝ ਸੋਚ ਲਓ। ਇਹ ਇੰਨੀ ਕੁ ਬੇਨਤੀ ਆ, ਬਚਾਉਣ ਤੇ ਨਾ ਲੱਗੋ, ਸਾਡੇ ਜੀਆਂ ਨੂੰ ਇਨਸਾਫ ਦਿਵਾਓ ਅਸੀਂ।
ਮੰਗ ਪੱਤਰ ਦੇ ਵਿੱਚ ਲਿਖਿਆ ਜੀ, ਸੇਵਾ ਵਿਖੇ ਮਾਣਯੋਗ ਪੰਜਾਬ ਸਰਕਾਰ, ਦਰਖਾਸਤ ਵਿਸ਼ਾ ਬਾਬਤ ਦਿੱਤੇ ਜਾਣੇ ਸਰਕਾਰੀ ਨੌਕਰੀ ਅਤੇ ਮੁਆਵਜ਼ਾ। ਸ਼੍ਰੀ ਮਾਨ ਜੀ, ਬੇਨਤੀ ਹੈ ਕਿ ਜੋ ਮਿਤੀ 18/2/2025 ਨੂੰ ਫਰੀਦਕੋਟ ਦੀਪ ਬੱਸ ਦਾ ਐਕਸੀਡੈਂਟ ਹੋਇਆ ਸੀ, ਉਸ ਵਿੱਚ ਸੰਸਾਰਕ ਯਾਤਰਾ ਪੂਰੀ ਕਰ ਚੁੱਕੇ ਪਰਿਵਾਰਾਂ ਨੂੰ ਸਰਕਾਰੀ ਨੌਕਰੀ ਅਤੇ ਮੁਆਵਜ਼ਾ ਦਿੱਤਾ ਜਾਵੇ। ਬੇਨਤੀ ਹੈ ਕਿ ਪਿੰਡ ਚਿੱਬੜਾਂ ਵਾਲੀ ਦਾ ਸਾਬਕਾ ਸਰਪੰਚ ਬਲਰਾਜ ਸਿੰਘ ਪੁੱਤਰ ਗੁਰਚਰਨ ਸਿੰਘ ਅਤੇ ਸ਼ੇਰੇ ਵਾਲੇ ਦਾ ਆਤਮਾ ਰਾਮ ਪੁੱਤਰ ਨੱਥੂ ਰਾਮ ਅਤੇ ਮੁਕਤਸਰ ਸਾਹਿਬ ਦੇ ਨਿਵਾਸੀ ਕੌਰ ਸਿੰਘ ਪੁੱਤਰ ਕਾਕਾ ਸਿੰਘ ਦੇ ਪਰਿਵਾਰਾਂ ਨੇ ਰੋਸ ਵਜੋਂ ਪਿੰਡ ਚਿੱਬੜਾਂ ਵਾਲੀ ਵਿਖੇ ਧਰਨਾ ਮੁਜ਼ਾਹਰਾ ਰਾਹੀਂ ਸੜਕ ਜਾਮ ਕੀਤੀ ਸੀ, ਜਿਸ ਵਿੱਚ ਮਾਣਯੋਗ ਤਹਿਸੀਲਦਾਰ ਸਾਹਿਬ ਨਾਇਬ ਅਤੇ ਹੋਰ ਸਰਕਾਰੀ ਅਦਾਰੇ ਦੇ ਮੁਲਾਜ਼ਮ ਆਦਿ ਦੁੱਖ ਸੁਣ ਕੇ ਇਸ ਨਤੀਜੇ ਤੇ ਪੁੱਜੇ ਹਨ ਕਿ ਪਰਿਵਾਰਾਂ ਵੱਲੋਂ ਉਕਤ ਪੀੜਤ ਪਰਿਵਾਰਾਂ ਦੀ ਮਦਦ ਸਰਕਾਰ ਨੂੰ ਦੇਣ ਸੰਬੰਧੀ ਮੰਗ ਪੱਤਰ ਦਿੱਤਾ ਜਾਵੇ। ਇਹ ਕਿ ਪਿੰਡ ਚਿੱਬੜਾਂ ਵਾਲੀ ਦੇ ਸਾਬਕਾ ਸਰਪੰਚ ਬਲਰਾਜ ਸਿੰਘ ਜੋ ਇਸ ਐਕਸੀਡੈਂਟ ਵਿੱਚ ਗੁਜ਼ਰ ਚੁੱਕਾ ਹੈ, ਉਸ ਦਾ ਪਹਿਲਾਂ ਹੀ ਇੱਕ ਨੌਜਵਾਨ ਬੇਟਾ ਗੁਜ਼ਰ ਚੁੱਕਾ ਹੈ, ਦੁਨੀਆ ਨੂੰ ਛੱਡ ਗਿਆ ਹੈ ਅਤੇ ਜੋ ਹੁਣ ਘਰ ਚਲਾਉਣ ਲਈ ਉਸ ਦਾ ਇੱਕ ਬੇਟਾ ਬਚਿਆ ਹੈ, ਉਸ ਦੇ ਵੀ ਦੋ ਤਿੰਨ ਆਪਰੇਸ਼ਨ ਹੋ ਚੁੱਕੇ ਹਨ। ਅਗਲਾ ਪੈਰਾ ਜੀ।
ਅਤੇ ਬਹੁਤ ਹੀ
ਆ ਜੂਗੀ ਆਵਾਜ਼, ਆ ਜੂਗੀ ਜੀ।
ਬਹੁਤ ਹੀ
ਆਈ ਜਾਂਦੀ।
ਬਹੁਤ ਹੀ ਜ਼ਿਆਦਾ ਬਿਮਾਰ ਰਹਿੰਦਾ ਹੈ, ਘਰ ਖਤਮ ਹੋਣ ਦੀ ਕਗਾਰ ਤੇ ਹੈ, ਜਦੋਂ ਮਰਜ਼ੀ ਪੜਤਾਲ ਕਰ ਸਕਦੇ ਹੋ। ਨੰਬਰ 2 ਤੇ ਆਤਮਾ ਸਿੰਘ ਸ਼ੇਰੇ ਵਾਲੇ ਦਾ, ਉਸ ਦੇ ਵੀ ਤਿੰਨ ਬੱਚੇ ਪੜ੍ਹਦੇ ਹਨ ਅਤੇ ਘਰ ਵਾਲੀ ਵਿਧਵਾ ਤੇ ਬੇਸਹਾਰਾ ਹੋ ਚੁੱਕੀ ਹੈ। ਘਰ ਦੇ ਇੱਕ ਜੀ ਨੂੰ ਨੌਕਰੀ ਅਤੇ ਮੁਆਵਜ਼ਾ ਦਿੱਤਾ ਜਾਵੇ। ਜੋ ਨੰਬਰ 3 ਤੇ ਕੌਰ ਸਿੰਘ ਪੁੱਤਰ ਕਾਕਾ ਸਿੰਘ, ਉਮਰ 65 ਸਾਲ, 65 ਸਾਲ ਸੀ, ਘਰ ਦਾ ਮੁਖੀ ਸੀ, ਸਾਰਾ ਘਰ ਉਸੇ ਦੇ ਸਿਰ ਤੋਂ ਹੀ ਚੱਲਦਾ ਸੀ, ਜਿਸ ਦੇ ਬੱਚਿਆਂ ਦੀ ਮੰਗ ਹੈ ਕਿ ਯੋਗਤਾ ਮੁਤਾਬਕ ਉਹਨਾਂ ਦੇ ਪਰਿਵਾਰ ਨੂੰ ਇੱਕ ਜੀ ਨੂੰ ਨੌਕਰੀ ਤੇ ਸਰਕਾਰੀ ਮੁਆਵਜ਼ਾ ਦਿੱਤਾ ਜਾਵੇ। ਅੱਗੇ ਲਿਖੀ ਆ ਜੀ ਬੇਨਤੀ ਪਰਿਵਾਰਾਂ ਵੱਲੋਂ। ਅੱਗੇ ਦੂਜੀ ਐਪਲੀਕੇਸ਼ਨ ਆ ਜੀ, ਦਰਖਾਸਤ ਬਾਬਤ ਦਿੱਤੇ ਜਾਣੇ ਸਰਕਾਰੀ ਨੌਕਰੀ ਅਤੇ ਮੁਆਵਜ਼ਾ। ਸ਼੍ਰੀਮਾਨ ਜੀ, ਬੇਨਤੀ ਹੈ ਕਿ ਜੋ ਧਰਨਾ ਮੁਜ਼ਾਹਰਾ ਪਿੰਡ ਚਿੱਬੜਾਂ ਵਾਲੀ ਵਿਖੇ ਲੱਗਾ ਹੈ, ਉਸ ਵਿੱਚ ਇੱਕ ਕਮੇਟੀ ਬਣ ਚੁੱਕੀ ਹੈ, ਜਿਸ ਦੇ 11 ਮੈਂਬਰ ਹਨ। ਬੇਨਤੀ ਹੈ ਕਿ ਉਹਨਾਂ 11 ਮੈਂਬਰਾਂ ਦੀ ਬੇਨਤੀ ਸੁਣ ਕੇ ਹੀ ਫੈਸਲਾ ਲਿਆ, ਜੋ ਵੀ ਲੈਣਾ ਲਿਆ ਜਾਵੇ। ਕਮੇਟੀ ਦਾ ਕੋਈ ਵੀ ਫੈਸਲਾ ਉਹ ਅਟੱਲ ਹੋਊਗਾ ਜੀ। ਇਹੀ ਹੈ, ਧੰਨਵਾਦ। ਆ ਦੇ ਦਿਓ ਜੀ।
ਦਿਓ ਜੀ।
ਹਾਂ, ਮੈਡਮ ਦੇ ਦਿਓ, ਤੁਸੀਂ ਦਿਓ ਜੀ ਵਰਸ਼ਨ ਆਪਣਾ।
ਲੈ ਲਓ ਜੀ ਬਸ।
ਮਾਈਕ ਦਿਓ।
ਮਾਈਕ ਦੇ ਦਿਓ ਮੈਡਮ ਨੂੰ।
ਹਾਂਜੀ, ਜਿਹੜਾ ਅੱਜ ਆਪਣੇ ਇਹਨਾਂ ਨੇ ਮੰਗ ਪੱਤਰ ਦਿੱਤਾ ਹੈਗਾ ਗਾ।
ਚਲਾਓ ਖਾ ਯਾਰ।
ਚਲੋ ਉਹਦਾ ਹੀ ਮੈਂ
ਆ ਰਹੀ ਹੈ ਬਸ।
ਜਿਹੜਾ ਅੱਜ ਮੰਗ ਪੱਤਰ ਦਿੱਤਾ ਹੈਗਾ ਆਪਣੇ ਚਿੱਬੜਾਂ ਵਾਲੀ ਦੇ ਵਿੱਚ, ਇਹਨਾਂ ਨੇ ਇੱਕ ਪਰਿਵਾਰਕ ਮੈਂਬਰ ਨੂੰ ਨੌਕਰੀ ਤੇ ਬਣਦਾ ਮੁਆਵਜ਼ਾ ਦੇਣ ਦੀ ਜਿਹੜੀ ਹੈਗੀ ਹੈਗੀ ਉਹ ਮੰਗ ਪੱਤਰ ਦੇ ਵਿੱਚ ਦਿੱਤਾ ਹੈਗਾ। ਮੈਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਂਦੀ ਹਾਂ ਕਿ ਜਿਹੜੀ ਵੀ ਤੁਹਾਡੀ ਮੰਗ ਹੈਗੀ ਹੈਗੀ, ਮਾਨਯੋਗ ਡੀਸੀ ਸਾਹਿਬ ਸ਼੍ਰੀ ਮੁਕਤਸਰ ਸਾਹਿਬ ਰਾਹੀਂ ਪੰਜਾਬ ਸਰਕਾਰ ਨੂੰ ਜਲਦੀ ਤੋਂ ਜਲਦੀ ਇਸ ਦਾ ਮਤਲਬ ਕੋਈ ਆਪਣਾ ਹੱਲ ਹੋ ਸਕੇ, ਉਸ ਲਈ ਭੇਜ।
ਠੀਕ ਹੈ।